ਮੇਰਾ ਤਾਂ ਜੀ ਕਰਦਾ ਕੁਝ ਖਾ ਕੇ ਮਰ ਜਾ। ਮੇਰਾ ਤਾਂ ਚਾਰ ਪੰਜ ਤੋਲੇ ਸੋਨਾ ਸੀ, ਉਹ ਵੀ ਲੈ ਗਈ।
ਉਹ ਚੱਲ ਤੂੰ ਓਏ, ਲੋਕ ਤਾਂ ਤੀਵੀਆਂ ਪਾਇਆ ਕਰਦੇ ਨੇ, ਮਾਮਾ ਬੰਦਾ ਪਾਈ ਬੈਠੇ ਹੋਏ, ਮੇਰੀ ਤਾਂ ਮਾਮੀ ਦਾ ਘਰ ਉੱਜੜ ਗਿਆ ਓਏ।
ਲੈ ਟੂਮਾਂ ਤਾਂ ਪਾ ਲੀਆਂ।
ਵਡਿਆਈ ਦੀ ਭਰਜਾਈ ਮੈਂ ਲਾ ਲਿਆ ਸਭ ਬਹੁਤ ਭੁੱਖੀਆਂ ਤੂੰ।
ਆ ਗਈ ਪੰਪਾਂ ਚ।
ਪੰਪਾਂ 'ਚ ਵਡਿਆਈ ਦੀ ਭੁੱਖੀਆਂ ਤੂੰ, ਪਰ ਹੈਗੀਆਂ ਠੀਕ ਐ।
ਤੂੰ ਮੈਂ ਮਰ ਜਾ, ਇਹ ਅੱਖ 'ਚ ਕੀ ਉਹਦੇ ਸੁਰਮਾ ਚ ਪਾਉਂਦੀ ਹੈ? ਹੈ ਵੇ ਨੀ ਮਹਾਰਾਣੀ, ਕੀ ਹੋ ਗਿਆ?
ਮੱਛਰ ਪੈ ਗਿਆ ਮਾਮੀ ਏ।
ਫਿਰ ਇਹ ਮੱਛਰ ਕੱਢੂਗੀ? ਇਹ ਰੋਜ਼ ਹੀ ਲੋਕਾਂ ਦੀ ਅੱਖਾਂ ਚੋਂ ਕਣ ਕੱਢਦੀ ਹੈ ਹਨਾ।
ਮੈਨੂੰ ਤਾਂ ਆਵਾਜ਼ ਮਾਰੀ ਸੀ ਇਹਨੇ, ਕਹਿੰਦਾ ਮੱਛਰ ਪੈ ਗਿਆ ਭਾਬੀ ਅੱਖ 'ਚ।
ਕੰਮ ਦੇ ਬਾਜ ਮਾਰਦੀ ਉਹਦੇ ਤਾਂ ਤੈਨੂੰ ਸੁਣਦਾ ਨਹੀਂ ਹੈਗਾ। ਇਹਦੀ ਅੱਖ 'ਚ ਮੱਛਰ ਪੈ ਗਿਆ, ਤੈਨੂੰ ਗੱਦ ਨੇ ਸੁਣ ਗਿਆ। ਮੈਨੂੰ ਤਾਂ ਸੁਣੀ ਨਹੀਂ, ਮੈਂ ਚੁੱਲ੍ਹੇ ਮੂਹਰੇ ਬੈਠੀ ਸੀ।
ਤੂੰ ਤਾਂ ਮੂੰਹ ਬੋਲੀ ਹੋ ਰਹੀ ਆ, ਤੂੰ ਰੌਲਾ ਪਾਉਣ ਤਾਂ ਕਹਿਣੀ ਇਹਨੂੰ ਬਥੇਰੀ ਐ।
ਹਾਂ ਹਾਂ ਬੋਲੀ ਹੈ ਨੀ। ਆ ਕੀ ਪੂਰਾ ਜੀ ਮੜ ਜਾ ਇੱਥੇ ਜਾ ਮੇਰੇ ਲਵੇ।
ਕੀ ਹੋ ਗਿਆ?
ਆ ਤੰਬੂ ਜਾ ਕੀ ਪਾਈ ਫਿਰਦੀ ਆ? ਦੇਖ ਲੈ ਕੀ ਜਲੂਸ ਕੱਢਿਆ। ਨੀ ਚੱਜ ਦੇ ਕੱਪੜੇ ਪਾ ਲਿਆ ਕਰ।
ਚੱਜ ਦੇ ਲਿਆ ਕੇ ਦਿੱਤੇ ਸੀ ਤੁਸੀਂ ਫਿਰ, ਮੇਰੇ ਪੇਕਿਆਂ ਵਾਲੀ ਪਾਉਣੀ ਆ ਜਿਹੜੇ ਮੈਂ ਚੱਕ ਕੇ ਲਿਆਈ ਸੀ।
ਚੱਲ ਵਧੀਆ ਚੱਕ ਤਾਂ ਲਈ, ਜੇ ਇਹ ਵੀ ਨਾ ਲਿਆਉਂਦੀ ਫੇਰ ਪਤਾ ਨਹੀਂ ਕੀ ਕੁਛ ਬਣਦਾ ਕੀ ਕੁਛ ਨਹੀਂ ਬਣਦਾ। ਜੇ ਸ਼ੇਰਿਆਂ ਨਾਲ ਵਿਆਹ ਕੇ ਲਿਆਉਂਦੇ ਤਾਂ ਬਰੀਆਂ ਸਮਾਉਂਦੇ, ਹੁਣ ਭਾਜੀਏ ਸਾਡੇ ਵਾਲੇ ਉਰੇ ਛਿਲਕ ਦੇ ਸੂਟ।
ਹੂੰ ਦਿਸੀ ਆਂਦਾ ਬਣਾ ਕੇ ਦੇਂਗੀ ਬਰੀ।
ਵੇ ਕੰਜਰਾ ਵੇ ਕੰਜਰਾ, ਬਹਿ ਜਾ ਨੀ, ਚੁੱਪ ਕਰ ਜਾ। ਆ ਕੀ ਤਾਂ ਚੇਤ ਵਿਸਾਖ ਦੇ ਮਹੀਨੇ ਸਵੈਟਰ ਪਾਈ ਫਿਰਦਾ ਹੈ?
ਸਰੀਰ ਜਿਹਾ ਟੁੱਟ ਰਿਹਾ ਸੀ ਮਾਮੀ, ਉਹ
ਹੂੰ
ਪਤਾ ਨਹੀਂ ਸਰੀਰ ਤੇਰਾ ਕਾਹਦੇ ਨਾਲ ਬਣੂਗਾ ਕਾਹਦੇ ਨਾਲ ਨਾ ਪੁੱਤਰੇ, ਤੜਕੀ ਉੱਠ ਕੇ ਆਏ ਫਿਰੂਗਾ ਜਿਵੇਂ ਸਰੀਰ 'ਚ ਜਾਨ ਹੀ ਨਹੀਂ ਹੈਗੀ।
ਨਾ ਮਾਮਾ ਹੈਗਾ। ਉਹ ਮੈਂ ਤਾਂ ਗੱਡੀ ਦਾ ਕੱਪੜਾ ਮਾਰਦਾ ਸੀ, ਇਹਨੇ ਅੱਖ 'ਚ ਮੱਛਰ ਪੈ ਗਿਆ।
ਗੱਲ ਸੁਣੋ,
ਗੱਡੀ ਤੇ ਕੱਪੜਾ ਤੇਰਾ ਮਾਮਾ ਆਪੇ ਮਾਰ ਲੂ, ਤੂੰ ਲੰਘ ਜਾ, ਜਾਂ ਜਾ ਕੇ ਆਪਦਾ ਸਰੀਰ ਸਰੂਰ ਬਣਾ ਲੈ, ਜਾ ਵਗ ਜਾ।
ਜਿਹੇ ਜੇ ਆਪ ਉਹੇ ਜਿਹੇ ਰਿਸ਼ਤੇਦਾਰ।
ਹਾਂ ਫਿਰ ਤੂੰ ਖੱਖੜੀਆਂ ਲੈਂਦੀ ਤੀ, ਤੂੰ ਤਾਂ ਰਿਸ਼ਤੇਦਾਰਾਂ ਦੀ ਅੱਖਾਂ ਚੋਂ ਕਣ ਕੱਢਦੀ ਫਿਰਦੀ ਆਂ। ਹਲੇ ਸਾਡੇ ਰਿਸ਼ਤੇਦਾਰ ਮਾੜੇ, ਦੇਖ ਲੈ ਸੇੜ ਲੈ ਨਮੂਨੇ।
ਮੈਂ ਕਰੂੰ ਮੇਰੀ ਮੰਮੀ ਨੂੰ ਦੱਸੂ।
ਵੇ ਹਲੇ ਤੇਰੀ ਮਾਂ ਕਹਿੰਦੀ ਹੈ ਮੈਨੂੰ ਤਾਂ ਗੁੱਸਾ ਹੈ, ਤੁਸੀਂ ਨੇ ਮੁੰਡਾ ਵਿਆਹ ਲਿਆ ਮੈਨੂੰ ਬੁਲਾਇਆ ਨਹੀਂ। ਆਹ ਨਮੂਨੇ ਵਾ- ਨੂੰ ਦਿਖਾਉਣ ਵਾਸਤੇ ਬੁਲਾਉਣਾ ਸੀ ਇਹਨੂੰ?
ਮ- ਮੇਰੇ ਤੋਂ ਹੋਰ ਕਹਾ ਹੋਊਗੀ ਚਾਕਲੇਟ ਵਰਗੇ ਰੰਗ ਵਾਲੀ।
ਤੇ ਚੱਲ ਕੋਈ ਨਾ, ਰੰਗ ਤਾਂ ਜਿਹੇ ਜਿਹਾ ਹੈਗਾ ਹੈਗਾ, ਬੰਦੇ 'ਚ ਗੁਣ ਤਾਂ ਹੋਵੇ ਕੋਈ।
ਹਾਂ।
ਹੈ ਐ ਤਾਂ ਕੌੜ ਤੁੰਬੇ ਬਥੇਰੇ ਰੁੱਟਦੇ ਨੇ ਟਿੱਬਿਆਂ ਤੇ, ਫਿਰ ਕਰੂਗਾ ਕੀ ਕੋਈ ਜਦੋਂ ਕੰਮ ਹੀ ਨਹੀਂ ਆਉਂਦੇ।
ਹਾਂ ਹਾਂ, ਸਹੀ ਗੱਲ ਹੈ ਮਾਮੀ, ਸਹੀ ਗੱਲ ਹੈ।
ਤੂੰ ਉਰੇ ਜੇ ਨਾ ਖੜ ਜਾ, ਤੇਰੇ ਮਾਮਾ ਹੋਣਾ ਜਾਂ ਤਾਂ।
ਮੂੰਹ ਲੱਗਦੀ ਗੱਲ ਤਾਂ ਕਹੀ ਜਾਊ ਮਾਮੀ।
ਹਾਂ ਐ ਤਾਂ ਤੂੰ ਸਿਆਣਾ ਐ ਤਾਂ ਮੈਨੂੰ ਮਾਣ ਹੈ ਤੇਰੇ ਤੇ।
ਹਾਂ ਹਾਂ, ਚੰਗਾ ਮਾਮੀ।
ਹਾਂ ਜਿਉਂਦਾ ਵਸਦਾ ਰਹਿ। ਇਹ ਤੂੰ ਛੇਤੀ ਜਾ, ਮੈਂ ਤਾਂ ਕਹਿੰਦੀ ਜਾਣਾ।
ਉਹ ਤੇਰੀ ਭੈਣ ਦੇ ਮਾਮਾ ਲੁੱਚਾ ਓਏ, ਲੋਕ ਤਾਂ ਤੀਵੀਆਂ ਪਾਇਆ ਕਰਦੇ ਨੇ, ਮਾਮਾ ਬੰਦਾ ਪਾਈ ਬੈਠੇ ਹੋਏ, ਮੇਰੀ ਤਾਂ ਮਾਮੀ ਦਾ ਘਰ ਉੱਜੜ ਗਿਆ ਓਏ। ਆਏ ਓਏ,
ਕੀ ਹੋ ਗਿਆ ਤੈਨੂੰ ਕੰਜਰਾ ਉਰੇ ਆ ਕੇ?
ਉਹ ਮਾਮਾ ਆ ਗਈ, ਮਾਮਾ ਲੁੱਚਾ।
ਓਏ ਕੰਜਰਾ ਤਾਂ
ਮੇਰਾ ਸਾਲੇ ਮੈਂ ਆ ਗਿਆ।
ਇਹ ਤਾਂ ਦੇਖ ਤਾਂ ਲੈ ਭੁੰਡੀ ਐ।
ਕੁੰਡੀ
ਮੇਰੇ ਸਾਲੇ ਦੇ ਡੇਲੇ ਦੇ ਕੱਖਾਂ ਨੇ ਓਏ।
ਹਾਂ ਦੇ ਓਏ ਇਹਨੂੰ ਨਾ ਹੱਥ ਲਾ ਦੇ, ਰੱਖੀ ਹੋਈ ਐ ਪੂਰਾ ਹੱਥ।
ਆ ਓਏ।
ਛੱਡ।
ਓਏ ਤੂੰ ਖੜਾ ਹੋ ਯਾਰ, ਭੁੰਡੀ ਭੁੰਡੀ ਓਏ ਤੂੰ ਰਹਿਣ ਤੇ ਇਹਨੂੰ ਫੜੀ ਯਾਰ ਤੂੰ।
ਆਏ ਬਾਪੇ ਓਏ, ਰਾਤ ਦਾ ਪਤਾ ਨਹੀਂ ਲਿਆ। ਓਏ।
ਪਤਾ ਨਹੀਂ ਰਿਹਾ ਉਹ ਰਾਤ ਰਾਤ ਦਾ ਪਤਾ ਨਹੀਂ ਰਿਹਾ ਉਹ ਪੈ ਕੇ ਓਏ। ਹਾਏ ਹਾਏ ਹਾਏ, ਮੱਛਰ ਦਾ ਸੱਤੜ ਖਾ ਗਿਆ ਓਏ ਮਾਮਾ।
ਉਹ ਮੱਛਰ ਬਹੁਤ ਹੂੰ, ਉਹ ਮੱਛਰ ਕਰਕੇ ਇਹਦੇ ਕਰਕੇ ਬਚ ਗਏ। ਨਹੀਂ ਉਹ ਤੂੰ ਇਹਨੂੰ,
ਓਏ ਇੱਕ ਲਾਈਨ ਛੁੱਟ।
ਓਏ ਓਏ ਮੱਦੀ, ਉਹ ਮੱਦੀ, ਸੌ ਰੱਬ ਦੀ, ਉਹ ਧਰਮ ਤੋਂ ਲੈ ਕੇ ਬਾਬੇ ਪਤਾ ਨਹੀਂ ਲੱਗਿਆ ਓਏ ਰਾਤ ਤੱਕ ਕਿੱਥੇ ਪੈ ਗਈ।
ਮਾਮਾ ਹਾਂ
ਮੇਰੇ ਵਾਲੇ ਬਾਪ ਦਾ ਢਿੱਡ ਦਾ ਸਰਾਣਾ ਬਣਾ ਕੇ ਪੈ ਗਿਆ ਮੈਂ।
ਉਹ ਮੈਂ ਵੀ ਪਾਸਾ ਮਾਰਨ ਜੋਗਾ ਨਹੀਂ ਛੱਡਿਆ ਨੇ ਕੰਜਰ ਨੇ।
ਮਾਮਾ ਮੈਂ ਮੈਂ ਦੇਖ ਕੇ ਮੈਂ ਸਮੋਸਾ ਦਾ ਫਿਰ ਖੇਤ ਜਾਣਾ, ਮੈਨੂੰ ਦੋ ਕਾਰਡ ਲਵਾ।
ਉਹ ਤੜਕੀ
ਮੇਰੇ ਸਾਲੇ ਦੰਦਾਂ ਚੜ ਜਾਂਦੇ ਹਲੇ।
ਮਾਂਗਰ ਪਾ ਜਾਂਦਾ ਮੇਰੇ।
ਮੇਰਾ ਵੀਰ ਮਾਰੇ ਤੂੰ ਚਾਰ ਵਜੇ ਲਾ ਲਿਆ ਮਾਮੇ ਤੂੰ।
ਤੂੰ ਤਾਂ ਚਾਰ ਵਜੇ ਲਾ ਲੈਣਾ, ਤੇਰੀ ਮਾਮੀ ਨੂੰ ਭਣੋ ਨੂੰ ਪਤਾ ਲੱਗ ਗਿਆ, ਤੇਰਾ ਸਾਰਾ ਕੁਝ ਬੰਦ ਕਰਾ ਦੂ।
ਹਾਂ
ਤੂੰ ਪਰਦੇ ਨਾਲ ਆ ਕੇ ਚੁਪਕਾ, ਤੈਨੂੰ ਮੈਂ ਦੱਸ ਦੂੰ। ਨਮਾਰੀ ਚ ਪਈ ਐ ਕੌਲੀ ਚ,
ਤੇਜ਼ ਸੀ, ਜ਼ੁਕਾਮ ਲਾਤਾ ਮੇਰੇ ਸਾਲੀ ਦੀ ਨੇ ਹਨਾ, ਜ਼ੁਕਾਮ ਲਾਤਾ ਕਾਹਨੂੰ ਪੈਗ ਲਾ
ਉਹ ਤੇਰੇ ਕਿੱਥੇ ਪਚਦੀ ਐ?
ਨਾਲੇ ਤੇਰੇ ਵਾਲੀ ਭੈਣ ਨੂੰ ਕਹਿ ਦੀ ਫੋਨ ਕਰਕੇ, ਕਹਿੰਦੇ ਉਰੇ ਆ ਰਿਹਾ ਭਾਣਜਾ।
ਲਿਆ ਰਾਤ ਗਲਤ ਗੱਲ। ਮੇਰਾ ਤਾਂ ਪਾਪਾ, ਹਾਂ ਮੇਰਾ ਤਾਂ ਪਾਪਾ ਵੀ
ਤੂੰ ਦੱਸ ਕੇ ਨਹੀਂ ਆਇਆ ਘਰੇ?
ਨਾ ਮੈਂ ਨਹੀਂ, ਮੈਂ ਤਾਂ ਮਾਸੀ ਕਹਿੰਦੇ ਸਿੱਧਾ ਆ ਗਿਆ ਸੀ ਉਰੇ।
ਹੈ। ਓਏ ਮੱਦੀ, ਉਹ ਮੱਦੀ ਓਏ,
ਉਹ ਮੈਨੂੰ ਤੇਰੇ
ਹਾਂ
ਮੇਰਾ ਤਾਂ ਪਾਪਾ ਵੀ ਯਾਰਾਂ ਵਰਗਾ, ਦੇਖ ਲੈ ਨਾਲ ਬਹਿ ਕੇ ਇਕੱਠੇ ਦਾਰੂ ਪੀਂਦੇ ਅਸੀਂ।
ਬਾਹਰ ਦਾ ਕਿਵੇਂ ਕਹਿੰਦੇ ਨੇ, ਇਕੱਠੇ ਹੁੰਦੇ ਨੇ ਸਾਰੇ
ਹਾਂ
ਹਾਂ
ਹੈ।
ਲਾਇਆ ਤਾਂ ਅੱਧਾ ਕਿ ਪੈਗ ਸੀ ਨਾ ਪਾਪੇ, ਪਤਾ ਨਹੀਂ ਲੱਗਿਆ ਤੈਨੂੰ।
ਮੈਨੂੰ ਤਾਂ ਮਾੜੇ ਜਿਹੇ ਨਾਲ ਇਹ ਟੱਲੀ ਹੋ ਜਾਣਾ, ਮੈਂ ਤਾਂ ਤੈਨੂੰ ਪਤਾ ਤਾਂ ਹੈਗਾ, ਮੈਂ ਤਾਂ ਅਸਮਾਨ ਵੀ ਲੋਕਾਂ ਨੂੰ ਕਿਹੜਾ ਦਿੰਨਾ, ਆਪਾਂ ਆਪ ਨਹੀਂ ਲਾਇਆ ਹੈਗਾ ਨਾ,
ਹਾਂ ਅੱਧਾ ਕੁ ਅੱਧਾ ਕੁ ਲਾ। ਹਾਂ
ਤਾਰ ਵਾਲਾ ਵੱਡਾ ਤੋਂ ਮਲੰਗ ਹੈ,
ਉਹ ਤਾਂ ਉਜੜੂ
ਆਪਾਂ ਤਾਂ ਥੋੜਾ ਇੰਨਾ ਕੁ।
ਤਾਰ ਵਾਲਾ ਉਹ ਤੋਂ ਗਿਆ।
ਟੀਵੀ ਦੇ ਮਗਰ ਲੱਗ ਰਿਹਾ।
ਮਾਮਾ ਕੋਕੋ ਕੋਲਾ ਰੰਗ ਭਰ ਗਿਆ ਓਏ।
ਕੋਈ ਵਧੀਆ ਨਜ਼ਰ ਨਹੀਂ ਲੱਗਦੀ ਸਮਾਂ,
ਓਏ ਚਾਹ ਤਾਂ ਪਵਾ ਲਿਆ ਉਧਰੋਂ ਚਾਹ।
ਹੈਂ? ਨਾ ਮੈਂ ਪਹਿਲਾਂ ਕਰ
ਕੋਈ ਨਜ਼ਰ ਨਹੀਂ ਲੱਗਦੀ, ਵਧੀਆ ਸਮਾਂ ਰੋਟੀ ਪੱਕਦੀ ਹੈ।
ਪਾਪੇ ਮੇਰੀ ਗੱਲ ਸੁਣ, ਜਿਹੜਾ ਖੇਤ ਕੰਮ ਧੰਦਾ ਰਹਿੰਦਾ, ਅਸੀਂ ਇਹਨੇ ਹਰਾ ਕੁੱਟ ਕੇ ਆਉਣੇ, ਰਾਤ ਵੱਢ ਲਈ ਸੀ ਅਸੀਂ ਦੋਨੇ ਹੱਥ ਨੇ ਜੇ
ਉਹ ਹਰਾ ਵੱਢਦਾ ਲਈਓ, ਇੰਜਣ ਨਾ ਸਟਾਰਟ ਕਰਿਓ ਤੁਸੀਂ ਫਿਰ।
ਵੱਢ ਤਾਂ ਲਿਆਏ, ਇੰਜ ਹੱਥ ਨਾਲ ਕੁੱਟ ਦਾਂਗੇ ਅਸੀਂ।
ਹਾਂ, ਹੱਥ ਨਾਲ ਕੁੱਟਦੇ, ਇੰਜਣ ਸਟਾਰਟ ਨਾ ਕਰਿਓ, ਬੈਕ ਉਹ ਬੈਕ ਹੈਂਡਲ ਵਿੱਚ ਰਹਿ ਜਾਂਦਾ, ਉਹਦੇ
ਹਾਂ ਬਹੁਤ ਜ਼ੋਰ ਹੈ ਚ, ਬਹੁਤ ਜ਼ੋਰ ਹੈ,
ਬਸ
ਹੈਂਡਲ ਵਿੱਚ ਰਹਿ ਜਾਂਦਾ ਮੱਦੀ, ਉਹ ਸਟਾਰਟ ਨਹੀਂ ਹੁੰਦਾ ਬਾਈ।
ਕਿਤੇ ਪੁੱਠਾ ਵੱਜਿਆ ਕੇ
ਬਸ ਨੇ ਕੁੱਟ ਦੂੰਗਾ ਮੈਂ।
ਹਾਂ, ਪਹਿਲਾਂ ਗੁੱਟ ਤਾਂ ਤੋੜਤਾ ਸੀ ਉਹ, ਤੂੰ ਹੁਣ ਉਹਨੂੰ ਨਾ
ਵੱਢ ਤਾਂ ਕੁਛ ਔਖਾ ਹੋ ਜੂ।
ਇਸਮੇਂ ਪੜੀ ਹੈ ਨਾ ਮਾਮਾ, ਇੰਨਾ ਇੰਨਾ ਟਾਈਮ ਕਰੇ।
ਆ ਕੇ ਆ ਕੇ ਲਾ ਲਈ। ਉਹ ਤੂੰ ਉਹ ਮੇਰੀ ਗੱਲ ਤਾਂ ਸੁਣ ਲੈ ਤੂੰ।
ਹਾਂ
ਉਹ ਤੂੰ ਪਈ ਰਹਿਣ ਦੇ ਨੂੰ ਨਾ ਸੇੜ ਤੂੰ। ਤੂੰ ਆ ਕੌਲੀ 'ਚ
ਮਾਂ ਬਸ
ਪਾਪੇ ਓਏ ਪਾਪੇ ਮੇਰੇ ਸਾਲੇ ਨੇ ਬਦਲਾ ਤਾ ਮੈਂ ਵੀ।
ਪਾ ਲੈ ਪੂਰਾ, ਆ ਕੌਲੀ ਲੈ ਲੈ, ਆ ਕੌਲੀ 'ਚ ਪਾ ਲੈ, ਕੌਲੀ 'ਚ ਪਾ ਲੈ, ਜ਼ਿਆਦੇ ਨਾ ਪਾਈ, ਬਸ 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 ਬਹੁਤ ਬਹੁਤ,
ਪਾਪੇ ਓਏ ਓਏ ਚੱਲ ਮੇਰੀ ਗੱਲ ਸੁਣ,
ਇੱਕ ਚਮਚਾ।
ਉਹ ਬਸ ਬਹੁਤ ਜ਼ਿਆਦੇ ਤਾਂ ਹੈ।
ਪਾਲਾ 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 ਪਾਲਾ
ਉਹ ਇੱਕ ਉਹ ਮੰਨ ਜਾ ਕਰ,
ਪਾਲਾ ਸੰਦੂਕ ਮੇਰੇ ਸਾਲੇ ਦਾ
ਉਹ ਉੱਥੇ ਹੀ ਲੈ ਜਾ ਇਹਨੂੰ, ਬਾਗਲ 'ਚ ਹੀ ਲੈ ਜਾ,
ਅੱਛਾ
ਬਾਗਲ ਚ ਲੈ ਜਾਣਿਆ। ਮੈਂ ਬਾਗ ਜਾ, ਮੈਂ ਵੀ ਮੈਂ ਹਰਾ ਕੁੱਟੂਗਾ ਨਾ।
ਬਾਗਲ 'ਚ ਇਹ ਉਰੇ। ਹਾਂ, ਤੂੰ ਨਾਲ ਵਗ ਜਾ ਇਹ ਤੇਰੀ ਮਾਂ ਉਰੇ ਆ ਗਈ।
ਮੈਂ ਮੇਰੀ ਗੱਲ ਸੁਣਦਾ, ਮੈਂ ਨਹੀਂ ਆ ਖਾਂਦਾ ਪੀਂਦਾ, ਦਿਲ 'ਚ ਗੱਲ ਨਾ ਰੱਖੀ, ਸੱਚ ਕਹਿਣਾ ਸੁਖੀ ਰਹਿਣਾ, ਡਾਢੇ ਨੂੰ ਜਾਣਦੇ ਨਹੀਂ ਆ। ਹਾਂ ਤੈਨੂੰ ਗੱਲ ਕਹਿਤੀ,
ਉਹ ਮੈਨੂੰ
ਮਾਮੀ ਨੂੰ
ਮੈਂ
ਤੇਰੀ ਆਹ ਗੱਲ ਦਾ,
ਨਾ ਲੱਗ ਜੇ ਗੱਲ ਦਾ ਪਤਾ ਨਾ, ਉਹ ਕਹਦੇ ਮਾਰ ਵਾਲਾ ਬਾਣ ਜਟੋ ਜਮੇ ਨਹੀਂ ਨਸ਼ਾ ਕਰਦਾ, ਸੌਂਫੀ ਹੈ।
ਨਹੀਂ ਆ ਭੁੱਕੀ ਭਾਕੀ ਖਾਂਦਾ, ਭੁੱਕੀ ਭਾਕੀ। ਹਾਂ ਭੁੱਕੀ ਭਾਕੀ ਨਹੀਂ ਖਾਂਦਾ। ਹਾਂ ਕਦੇ ਕਦਾਈ ਫੀਮ ਦੀ ਡਲੀ ਡੁਲੀ ਖਾ ਲਈ, ਮਤਲਬ ਉਹ ਤਾਂ ਫਿਰ ਵਧੀਆ ਬੰਦੇ ਖਾਨਦਾਨੀ ਬੰਦੇ ਖਾਂਦੇ ਨੇ ਫੀਮ।
ਓਏ ਆ ਤਾਂ ਧਰ ਜਾ ਉਰੇ, ਧਰ ਦੇ, ਉੱਥੇ ਧਰ ਦੇ।
ਓਏ ਬਾਈ ਉਹ ਫਿਰ ਰੱਖ ਦੇ ਰੱਖ, ਮੈਂ ਮੇਰੇ ਸਾਲੇ ਦੇ ਛਿੱਤਰ ਲਾਊ ਕੱਲ ਜਾਉ ਰੱਖ।
ਮੇਰੀ ਗੱਲ ਸੁਣ ਲਾ ਨਾ, ਇਹ ਦਾਰੂ ਨਹੀਂ ਪੀਣੀ, ਦਿਨ ਚ ਨਹੀਂ ਪੀਣੀ ਨਾ।
ਇੰਨਾ ਲਾਲਚੀ ਬੰਦਾ ਤੂੰ।
ਮੇਰੀ ਗੱਲ ਸੁਣ ਲਾ, ਇਹ ਤੂੰ ਬਚਾ ਕੇ ਰੱਖ, ਭੁੱਕੀ ਆਪਦੀ ਬਦਲ ਦੇ ਜਗ੍ਹਾ ਉਰੇ ਫੱਟੀ ਪੂਛ ਦੂੰ ਮੇਰਾ ਸਾਲਾ।
ਇਹ ਤਾਂ ਮੈਂ ਓਏ ਆਇਆ ਕਾਹਦੇ ਪਿੱਛੇ ਆ ਇਹ?
ਆਇਆ ਤਾਂ ਬਸ ਉਹ ਗੇੜੇ ਦੇਣ ਆਇਆ।
ਕੋਈ ਗੇੜੇ ਕਾਹਨੂੰ, ਇੱਥੇ ਸਮਾਨ ਪਿੱਛੇ ਮਰਦਾ, ਨਸ਼ਾ ਤਾਂ ਦੁੱਗਣੇ ਲਾਈ ਫਿਰਦਾ।
ਚੱਲ ਠੀਕ ਆ ਫਿਰ ਮੈਂ ਜਾ ਕੇ, ਤੂੰ ਮੇਰੀ ਗੱਲ ਸੁਣ, ਮੈਂ ਜਾਣਾਗਾ ਕਿ ਆਪਣੇ ਬਾਗਲ ਚ।
ਮੈਂ ਤਾਂ ਟੋਕਾ ਕੁੱਟੋਗੇ, ਹੈਂਡਲ ਨਾ ਮਾਰੀ ਤੂੰ, ਮੈਂ ਤੈਨੂੰ ਦੱਸਦਾ ਵੀ ਤੂੰ ਐ ਹੱਥਾਂ ਨਾਲ ਕੁੱਟ ਲਈ।
ਕੁੱਟ ਦਾਂਗੇ ਓਏ, ਕੁੱਟ ਦਾਂਗੇ ਬਾਪੇ, ਮੇਰੀ ਹੱਥ ਨਾਲ ਕੁੱਟ ਲੂ। ਤੂੰ ਬਸ ਤੂੰ ਖੇਤ ਵਗ ਜਾ ਸੀ, ਮੰਮੀ ਨੂੰ ਕਹਿ ਦੇ ਰੋਟੀ, ਮੈਂ ਲਈ ਬੀਬੀ ਨੂੰ ਕਹਿ ਦੇ ਰੋਟੀ ਵਾਸਤੇ।
ਮੈਂ ਵਗ ਜੂ ਕੋਈ ਨਾ ਖੇਤ। ਤੂੰ ਕਦੋਂ ਐ ਬੈਕ ਮਾਰਦਾ, ਉਹ ਬੈਕ ਮਾਰ।
ਉਹ ਬਾਈਕ ਵੱਜਦਾ ਫਿਰ ਔਖਾ ਹੋ ਜਾਂਦਾ।
ਹਾਂ
ਤੂੰ ਮੇਰੇ ਲਈ ਬੀਬੀ ਨੂੰ ਕਹਿ ਦੇ, ਠੀਕ ਆ?
ਉਹ ਕੋਈ ਨਾ, ਮੈਂ ਕਹਿ ਦਾਂ ਉਹਨੂੰ ਆਪਣੇ ਰੋਟੀ ਬਣਾ ਲੂਗੀ, ਖੇਤ ਜਾਣਾ।
ਤੂੰ ਖੇਤ ਫੜਾਇਆ ਹੋਊ ਅੱਜ ਉਹ ਕਹਿ ਦੀ ਉਹਨੂੰ।
ਹਾਂ ਫੜਾਊਗੀ। ਐ ਕਿ ਹੁਣ ਤੂੰ ਹੀ ਜਾਣਦਾ ਐ, ਐਡੇ ਐਡੀ ਦੂਰ ਜਾਂਦੀ ਰਹੀ ਹੈ ਟੋਕਰੇ ਲੈ ਕੇ।
ਲੱਤਾਂ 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 ਉਹਦੀਆਂ ਦੁਖਦੀਆਂ ਨੇ, ਵਧੀਆ ਚੱਲ ਪਣਗੀਆਂ।
ਕੋਈ ਵਧੀਆ ਰਹੂ, ਹੱਡ ਪੈਰ ਚੱਲਦਾ ਵਧੀਆ ਰਹਿੰਦਾ।
ਹਾਂ ਚੱਲ ਉਹਨੂੰ ਕਹਿ ਦੀ, ਠੀਕ ਆ, ਖੇਤ ਆ ਜੂਗੀ।
ਕੋਈ ਨਾ ਕੋਈ ਨਾ ਮੈਂ ਕਹਿ ਦੂੰ।
ਤੇ ਫਿਰ ਅਸੀਂ ਤਾਂ ਫਿਰ ਇੰਨੇ ਹਲੇ ਤੂੰ ਜਾ ਫਿਰ ਸਾਡੇ ਅੱਗੇ ਅੱਗੇ ਅਸੀਂ ਇਹਨੇ ਕੁੱਟਦੇ ਆ।
ਓਏ ਤੂੰ ਜਾ ਕੇ ਕੰਮ ਤਾਂ ਕਰ, ਚਾਹ ਤਾਂ ਹੁਣ ਆਏ ਨੇ ਪੰਜ ਮਿੰਟਾਂ 'ਚ ਤੇਰੀ ਮੰਗ ਲਈ।
ਚੱਲ ਠੀਕ ਆ ਫਿਰ ਹੈਂ।
ਸ਼ੋਧਾ ਸਮਝ ਤੋਂ ਬਾਹਰ ਹੋ ਰਿਹਾ ਜਵਾਕਾਂ ਦਾ ਯਾਰ। ਤੜਕੇ ਆਉਂਦੀ ਨਸ਼ਾ, ਮੈਨੂੰ ਤਾਂ ਛੋਟੇ ਦਾ ਚਰਚ ਲੱਗ ਰਿਹਾ, ਇਹਦਾ ਨਹੀਂ ਪਤਾ ਕੰਜਰ ਇਹਨੇ ਪੱਟ ਰੱਖਿਆ ਹੋਇਆ ਮੱਦੀ ਨੇ, ਤੇ ਹਰ ਟਾਈਮ ਇਹਦੇ ਨਾਲ ਹੀ ਰਹਿੰਦਾ ਹੈ। ਕੈਪਸੂਲ ਵੀ ਇਸੇ ਨੇ ਲਾਇਆ ਤੀ, ਕਿਤੋਂ ਧੋਖੇ ਵਗ ਜਾਂਦਾ ਸੀ, ਮੈਂ ਜਾ ਕੇ ਨਾ ਭੂਆ ਨੂੰ ਮਿਲ ਕੇ ਆਉਣਾ। ਮੂੰਹ ਤੇ ਸਾਰਾ ਦਿਨ ਐਂ ਰਹਿੰਦਾ ਚਲਮ ਵਰਗਾ ਹੋਇਆ। ਮੈਂ ਇੰਨਾ ਕੁਛ ਬਣਾ ਲਿਆ, ਨਸ਼ਾ ਮੈਂ ਲਾਇਆ ਨਹੀਂ, ਤੇ ਕਿਤੇ ਲਾਣਾ ਸੌਂਕੀਆ ਕਾਰਡ ਲਾ ਲੈਣਾ, ਕੀ ਹੁੰਦਾ, ਕੰਮ ਕਰਦੇ ਬੰਦਾ ਥੱਕਦਾ ਨਹੀਂ। ਚਲ ਉਹ ਮਨਾ ਲਈਏ ਹਾਰ ਸਾਰੇ, ਕਹਿੰਦਾ ਚਾਹ ਪਾਣੀ ਭਗਵਾਨ ਨੂੰ ਕਹਾ। ਤੜਕੀ ਗੋਡੇ ਇੰਨੇ ਦੁਖਦੇ ਨੇ, ਤੜਕੇ ਉੱਠ ਕੇ ਸਾਰਾ ਕੁਛ ਇਹਨੂੰ ਕਰਨਾ ਪੈਂਦਾ। ਆ ਲੱਗੀ ਪਈ ਆ ਝਾੜੂ ਲਾਉਣ। ਪ੍ਰੀਤ ਕੁਰੇ ਐਂ ਕਰੀ, ਮੈਂ ਖੇਤ ਨੂੰ ਜਾਣਾ, ਤੂੰ ਰੋਟੀ ਲਹਾ ਕੇ ਨਾ ਨਾਲ ਨੂੰ ਰਾਣੀ ਨੂੰ ਲਾ ਦੇ।
ਹਾਂਜੀ। ਹਾਂ, ਰੋਟੀ ਕਿਹਨੇ ਲਾਉਣੀ ਹੈ? ਸਬਜ਼ੀ ਤੇ ਮੈਂ ਬਣਾਤੀ, ਰੋਟੀ ਆਟਾ ਗੁੰਨ ਕੇ ਧਰਿਆ ਪਿਆ।
ਹਾਂ
ਮੈਂ ਹਾਂ ਹਾਂ ਪਹਿਲਾਂ ਝਾੜੂ ਜਾ ਲਾ ਦਾਂ, ਧੁੱਪ ਚੜੀ ਜਾਂਦੀ ਹੈ, ਹਵਾ ਜੀ ਮਿੰਟ ਚ ਚੜ ਜੂਗੀ।
ਉਹ ਚਲੋ ਤਾਂ ਠੀਕ ਹੈ, ਤੂੰ ਕਵੇਲਾ ਨਾ ਕਰੀ, ਉਹਨੂੰ ਮੱਦੀ ਹੋਰਾਂ ਨੂੰ ਨਾਲ ਲੈ ਆਈ, ਤੇ ਤੇਰੇ ਅੱਖੇ ਲੱਗ ਜਾਣ, ਮੇਰੇ ਤਾਂ ਅੱਖੇ ਨਹੀਂ ਲੱਗੇ।
ਕੋਈ ਨਾ ਕੋਈ ਕੋਈ ਨਾ, ਮੈਂ ਆਪੇ ਲਿਆਉਂ।
ਉਹ ਕਿਹੜੀ ਕਣਕ ਪਈ ਆ ਮਾੜੀ ਸਾਈਡਾਂ ਤੋਂ ਬੱਲੀਆਂ ਬੁੱਲੀਆਂ ਫੜ ਲੈਣੀ ਆ, ਜਲੇ ਤਾਂ ਮਸ਼ੀਨ ਦਾ ਕਹਿੰਦੇ ਤੇ ਉਹ, ਤੇ ਉਹ ਸਰੋਂ ਜੀ ਪਈ ਆ ਕਿਹੜੀ, ਤੂੰ ਕੁੱਟ ਕਟਾਈਆ ਕਰ ਲਾਂਗੇ।
ਅੱਛਾ
ਇਹਨੂੰ ਕਹਿ ਦੇ ਨੂੰਹ ਰਾਣੀ ਨੂੰ ਨਾਲ ਤੇਰੇ ਰੋਟੀ ਲਹਾ ਦੂ, ਕੱਲੀ ਨਾ ਤੂੰ ਖੱਪੀ ਜਾਇਆ ਕਰ।
ਠੀਕ ਆ ਠੀਕ ਆ। ਤੂੰ ਤੂੰ ਹੀ ਕਹਿ ਦੇ, ਮੇਰਾ ਕਿਹਾ ਫਿਰ ਤੈਨੂੰ ਪਤਾ ਮਿਰਚਾਂ ਵਾਂਗੂ ਲੱਗਦਾ।
ਉਹ ਭਾਈ ਜਵਾਖੋ ਉਰੇ ਆ ਮੱਲਾ,
ਹਾਂਜੀ ਬਾਪੂ ਜੀ।
ਆ ਤੇਰੀ ਮੰਮੀ ਨਾਲ ਪੁੱਤ ਰੋਟੀ ਲਹਾ ਦੀ, ਇਹ ਲੈ ਕੇ ਖੇਤ ਆ ਜੂਗੀ।
ਹਾਂ, ਠੀਕ ਆ ਬਾਪੂ ਜੀ।
ਹਾਂ ਤੂੰ ਨਾਲ ਕਰਾ ਦੀ ਪੁੱਤ ਕੰਮ ਧੰਦਾ, ਤੜਕੀ ਆਪ ਲੱਗ ਰਿਹਾ ਝਾੜੂ ਲਾਣ ਸੌਰੀਏ, ਤੂੰ ਆਪ ਲੱਗ ਜਾ ਕਰ। ਹੈਂ ਕਿੰਨਾ ਕੁ ਫਰਕ ਪੈਂਦਾ ਤੈਨੂੰ।
ਅਹ ਮੈਂ ਕੰਮ ਕਰਕੇ ਹਟੀ ਸੀ ਬਾਪੂ ਜੀ, ਕੋਈ ਨਾ ਲਵਾ ਦਿੰਦੀ ਹਾਂ ਰੋਟੀ।
ਹੋਰ ਪਿਆਰ ਰੱਖਿਆ ਕਰੋ ਆਪ ਚ ਬਣ ਕੇ, ਸੌਰੀ ਹਰ ਟਾਈਮ ਉਹ ਰੱਖ ਦਿਓ।
ਕੋਈ ਨਾ ਬਾਪੂ।
ਆਹ ਮੈਂ ਨਾ ਗੈਸ ਤੇ ਦੁੱਧ ਗਰਮ ਰੱਖ ਕੇ ਆਈ ਤੀ, ਦੇਖੀ ਮਾੜਾ ਜਿਹਾ ਜਾ ਕੇ ਕਿਤੇ ਬਾਹਰੇ ਨਿਕਲ ਜੇ, ਮੈਂ ਲਾ ਦਾਂ ਝਾੜੂ ਜਾ।
ਦੇਖੀ ਆਪ ਦੇਖ ਲੈ ਤੂੰ।
ਨਹੀਂ ਮੈਂ ਝਾੜੂ ਲਾ ਰਹੀ ਹਾਂ, ਲੈ ਤੂੰ ਲਾ ਦੇ ਫਿਰ ਝਾੜੂ। ਕਮਾਲ ਹੋ ਰਹੀ ਹੈ ਜਮੀ, ਤੈਨੂੰ ਆਏ ਨਹੀਂ ਪਤਾ ਵੀ ਦਸ ਬੰਦਿਆਂ ਦੀ ਰੋਟੀ ਕਹਿ ਕੇ ਖੇਤ ਰੋਟੀ ਜਾਊਗੀ।
ਨਾ ਮੈਂ ਮੈਂ ਝਾੜੂ ਲਾਉਂਗੀ।
ਨਾ ਹੋਰ ਤੂੰ ਮਹਾਰਾਣੀ ਕੁਰਸੀ ਤੇ ਬਹਿ ਜਾ, ਝਾੜੂ ਲਾਉਂਗੀ ਕਹਿੰਦੀ।
ਬਹਿ ਜਾਂਦੀ ਆ ਚੱਲ।
ਬਹਿ ਜਾ, ਬਸ਼ਰਮ ਤਾਂ ਹੈਗੀ ਆ ਪੱਕੀ ਢੀਠ, ਖਾਣ ਵੇਰ ਤਾਂ ਕੋਈ ਨਹੀਂ ਕਹਿੰਦੀ ਵੀ ਰਹਿਣ ਦੇ, ਮੈਂ ਤਾਂ ਖਾਂਦੀ ਨਹੀਂ।
ਚੰਗਾ ੜੀ ਦੇਖ ਨਹੀਂ ਦਿਮਾਗ ਨਾ
ਤੂੰ ਭੱਗ ਜਾਣੀ ਅੱਜ ਮੈਂ ਤੇਰਾ ਸਾਂਗ ਦੂਗੀ ਫੜ ਕੇ।
ਆਏ ਕਿਵੇਂ ਮਾਰੇਂਗੀ?
ਆਏ ਕਿਵੇਂ ਮਾਰੇਂਗੀ? ਅੱਜ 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 ਮੇਰੇ ਪਿਓ ਦੀ ਕੁਛ ਲੱਗਦੀ ਸੁਣਦੀ ਨਹੀਂ ਹੈਗੀ।
ਹੋ ਜਾ ਫਤਵਾ ਹੀ ਆ ਜਾ।
ਚੱਲ ਜੇ ਜਾ ਲਾ ਜਾ ਕੇ ਰੋਟੀ, ਸੁਣਦੀ ਨਹੀਂ ਹੈਗੀ।
ਆਏ ਕਿਵੇਂ ਲਾਵਾਂ?
ਆਵਰ ਸਮਾਰਾ ਜਾਦੇ ਬੋਲਦੀ ਆ ਚਬਰ ਚਬਰ, ਜਬਕ ਜਾਂਦਾ ਹਲਕ ਚ ਦੇ ਤੂੰ ਡੰਡਾ, ਜਾਨੀ ਆ ਕਿ ਨਾ?
ਜਿਆਦੇ ਚੰਪੜੀ ਹੈਗੀ। ਹਾਂ ਚੱਲ, ਬਕਵਾਸ ਨਾ ਕਰਿਆ ਕਰ ਤੈਨੂੰ। ਦੇ ਦੀ ਡੰਡਾ ਤੈਨੂੰ ਦੱਸੂ।
ਨਪੁੱਤਿਆਂ ਦੀ ਪਤਾ ਨਹੀਂ ਕਹੇ ਜੀ ਨਸਲ ਐ, ਪਿਆਰ ਨਾਲ ਸੁਧਰਦੀ ਨਹੀਂ ਹੈਗੀ, ਜਿੰਨਾ ਮਰਜ਼ੀ ਸਮਝਾ ਲੈ, ਹਲੇ ਬੋਲਦੀ ਐ ਚਬਰ ਚਬਰ। ਕੁੱਤੇ ਦੀ ਪਤਾ ਨਹੀਂ ਕਹੇ ਜੇ ਖਾਨਦਾਨ ਚੋਂ ਆ ਗਈ ਗਏ ਘਰਾਂ ਦੀ।
ਲੈ ਉਹ ਗੱਲਾਂ ਦੀਆਂ ਗੱਲਾਂ ਹਨਾ, ਖਰਾਕਾਂ ਰਹੀ ਆੜੀ ਪਹਿਲਾਂ ਦੀਆਂ ਹਨਾ ਬੱਦੀ ਓਏ।
ਪੁੰਡੀ ਤੁਸੀਂ ਵੀ ਨਾ ਬੰਦੇ ਦਾ ਹੱਕ ਚਾਹੁੰਦੇ ਹੋ ਮੇਰੇ ਯਾਰ ਤਾਂ ਮੈਂ।
ਖੜ ਜਾ ਇੱਕ ਮਿੰਟ, ਰੋਕੀ ਰੋਕੀ ਰੋਕੀ, ਰੁੱਗ ਫਸ ਗਿਆ ਮੈਨੂੰ ਲੱਗਦਾ।
ਲੈ ਇਹ ਲੈ
ਰੁੱਗ ਓਏ, ਰੁੱਗ ਫਸ ਗਿਆ, ਖੜ ਜਾ।
ਮੱਦੀ ਬੰਦੇ ਤਾਂ ਮੈਂ ਵੀ
ਹਾਂ ਮੇਰਾ ਸਾਲਿਆ ਖਾ ਕੇ ਸਕੜੇਚਰ ਪਤਾ ਤੈਨੂੰ ਵੀ ਨਹੀਂ ਲੱਗਦਾ।
ਆਪਦੇ ਹੀ ਨੌਲੇਜ ਜਾਂਦਾ ਮੈਂ ਵੀ।
ਹਾਂ
ਤੇ ਮੈਂ ਕਹਿੰਦਾ ਸੀ ਮੈਂ ਕਿਹਾ ਜੇ ਪਾਣੀ ਦਾ ਜੱਗ ਭਰ ਲਿਆ ਮੈਂ।
ਹਾਂ ਆਹੋ ਕਹਾ ਬਹੁ ਪਰ ਭਰੀਆਂ ਕੁੱਟਦੀਆਂ ਹਨਾ, ਮੇਰਾ ਸਾਲਾ ਰੁੱਗ ਦਾ ਅੱਧਾ ਕੁੱਟਿਆ ਹਲੇ। ਚੱਲ
ਪੁੰਡੀ ਜੇ ਫਿਰ ਲੱਗੇ ਤੂੰ ਅੱਗੇ ਫਿਰ ਤਾਂ ਲੱਗੇ ਪਰ
ਲਾ ਦੇ ਜ਼ੋਰ, ਲਾ ਦੇ ਸਾਰਾ, ਲਾ ਦੇ ਲਾ ਦੇ, ਮੇਰਾ ਸ਼ੇਰ ਬੱਗਾ ਭਾਈ ਆ ਮੇਰਾ ਭੂਆ ਵਾਲਾ।
ਆ
ਚੱਲ ਭੂਆ ਵਾਲਾ ਭੂਆ ਵਾਲਾ ਜ਼ੋਰ ਲਾ ਦੇ।
ਕੋਈ ਨਹੀਂ, ਜੱਦਨ ਜੱਦਨ ਭੂ ਵਾਲੇ ਰੰਗ ਜਾ ਕੇ ਉਧਰ ਲੱਗੂ ਪਤਾ ਮੇਰੇ ਸਾਲ ਖਣੋ ਤਾਂ ਮੈਂ ਵੀ
ਹਾਂ ਚੱਲ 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 ਖਿੱਚ ਦੇ,
ਜਿਹੜੀਆਂ ਮੇਰੇ ਨਾਲ ਕਰੂੰ ਹੋਏ ਮੇਰੀ ਮਾਂ ਕਿਆ ਕਰੇਗੀ ਤਰਨ ਵਾਲਾ।
ਚੱਲ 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 ਖਿੱਚ ਦੇ, ਜ਼ੋਰ ਬਹੁਤ ਆ ਤੇਰੇ 'ਚ ਯਾਰ।
ਉਹ ਤੋਂ ਵੀਰ ਮਾਮੇ ਕੇ ਮੂੰਹ ਨੂੰ ਚੁੱਪਾਂ ਜਿੱਦਣ ਮਾਮੇ ਨਾਲੇ ਪਿਆਰ ਹੈ।
ਪਨੋਈਏ ਕੁੱਟ ਲਾ ਬਾਈ ਕੁੱਟ ਲਾ, ਉਹ ਭੁੱਖੀਆਂ ਮਰ ਰਹੀਆਂ ਨੇ ਤੇਰੇ ਮਾਮਾ।
ਹਾਂ
ਹਾਂ ਮੇਰਾ ਸਾਲਾ ਸ਼ੀਸ਼ੋ ਭੂਆ ਵਾਲਾ ਟਿਕਦੀ ਨਹੀਂ। ਚੱਲ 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 ਲਾ ਜ਼ੋਰ ਲਾ,
ਇੰਨਾ ਦੁਖੀ ਤਾਂ ਮਾਸੜ ਹੋਰ ਵੀ ਨਹੀਂ ਕਰਨ ਦੇ।
ਚੱਲ ਯਾਰ ਲਾ ਦੇ ਜ਼ੋਰ। ਤੂੰ ਤਾਂ ਸ਼ੇਰ ਪੱਗਾ ਸਾਡਾ ਯਾਰ, ਤੇਰੇ ਵਰਗਾ ਤਾਂ ਬੰਦੀ ਨਹੀਂ ਕੋਈ ਦੁਨੀਆ ਤੇ ਮੱਤੀ। ਤੂੰ ਤਾਂ ਚੜਾਈ ਬਹੁਤ ਆ ਤੇਰੀ। ਦੇਖ ਲਾ ਮੈਂ ਸੁਣਿਆ ਕਹਿੰਦਾ ਤੈਨੂੰ ਭਗਵੰਤ ਮਾਨ ਟਿਕਟ ਦਿੰਦਾ ਹੀ ਹੈ ਓਏ, ਕਿੱਥੋਂ ਦਿੰਦਾ ਹੀਗਾ?
ਹੋਰ ਮੂਨਕ ਤੋਂ ਉਹ ਤਾਂ ਫਿਰ ਬਰਿੰਦਰ ਕੋਲ ਨੂੰ ਦੇਤੀ ਮੈਂ।
ਮੂੜਕ ਤੋਂ। ਅੱਛਾ ਚੱਲ ਚੱਲ ਕੋਈ ਨਹੀਂ, ਹੁਣ ਦਬਾਊਗਾ ਮੈਂ ਤੈਨੂੰ ਇਧਰੋਂ ਕਾਂਗਰਸ ਪਾਰਟੀ ਤੋਂ ਦਬਾਉਣਾ ਮੈਂ ਤੈਨੂੰ, ਫਰੀਦਕੋਟ ਤੋਂ ਲੜਾਊਗਾ ਤੈਨੂੰ ਕਰਮਜੀਤ ਅਨਮੋਲ ਨਾਲ।
ਹਾਂ ਐਮਪੀ ਦੀ ਲੜਾਂਗੇ ਹੁਣ ਤਾਂ।
ਹਾਂ ਹਾਂ ਚੱਲ ਚੱਲ ਲਾ ਦੇ ਜ਼ੋਰ ਸਾਰਾ, ਲਾ ਦੇ ਲਾ ਦੇ।
ਹਾਂ ਉਹਦੇ ਨਾਲ ਦੇਖਾਂਗੇ ਝੱਟ। ਓਏ ਐ ਨਾ ਕਰੀਏ, ਟੋਲ ਪਿਆ ਉਰੇ ਦਾਣੇ ਵਾਲੇ ਦਾਣੇ ਨਾ ਰਸਕਾਈਏ,
ਹਾਂ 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 ਮੇਰਾ ਸਾਲਿਆ ਕਰਤੀ ਫੁੱਦੂ ਗੱਲ ਉਹੀ। ਓਏ ਓਏ ਹੈਲੋ ਉਰੇ ਆ ਉਰੇ ਆ। ਅਰੇ ਛੋਟੇ ਹੁੰਦੇ ਹੁਣ ਤੱਕ ਦਾੜੀ ਵੇਚੇ ਨੇ, ਜੇ ਪਤਾ ਲੱਗ ਗਿਆ ਬੁੜੇ ਨੂੰ ਗਿੱਚੀ ਕਟਵਾ ਦੇਗਾ ਤੂੰ।
ਕੁੰਡਾ ਬਾਹਰ ਲਾਇਆ
ਯਾਰ ਤੂੰ ਹਰਾ ਕੁੱਟ ਲਾ ਉਹ ਚੁੱਪ ਕਰਕੇ, ਮੇਰਾ ਸਾਲਾ ਮਰੀ ਦਾ ਭਕਾਈ। ਚੱਲ
ਨਹੀਂ ਫਿਰ ਉਹ ਕੱਟਾ ਜਿਹਾ ਰਸਕਾ ਦਿੰਦੇ ਆ।
ਮੈਂ ਚੱਕ ਕੇ ਮੇਰੇ ਸਾਲੇ ਦੇ ਦਾਤੀ ਮਾਰੂ ਗਿੱਚੀ 'ਚ, ਬਾਹਲਾ ਬੋਲੀ ਜਾਂਦਾ। ਚੱਲ ਚੱਲ
ਉਹ ਵੀ ਯਾਰ ਕੋਈ ਬਾਤ ਨਹੀਂ, ਜੇ ਨਾ- ਜੇ ਨਾ ਤੇਰੀ ਖਾਲ ਵਾਲੀ ਬੋਰੀਆਂ ਵੇਚਿਆ ਮੈਨੂੰ ਵੀ।
ਬਸ।
ਹੁਣ ਤਾਂ ਕਣਕਾਂ ਜੀ ਤਾਂ ਸਾਰਿਆਂ ਦੀਆਂ ਆ ਗਈਆਂ, ਸਰੋਂ ਤਾਂ ਸਾਰਿਆਂ ਨੇ ਵੱਢਤੀ। ਚੱਲ ਵਧੀਆ, ਟਾਈਮ ਨਾਲ ਦਾਣੇ ਸਮ ਜਾਣਗੇ। ਕਹਿੰਦਾ ਤਾਂ ਹੈ ਨਹੀਂ, ਉਹ ਤਾਂ ਕਹਿੰਦਾ ਤੀ ਮੈਂ ਇਕੱਠੀ ਕਰੂੰਗਾ ਕਿ ਸਰੋਂ ਜੀ, ਜੇ ਟਾਈਮ ਲੱਗਿਆ ਪਰੇ ਹੜੰਬੇ ਰਾਹੀਂ ਕਢਾਈ ਦੇਵਾਂਗੇ। ਗਿਆ ਤਾਂ ਗਿਆ ਕਿੱਧਰ? ਕਿਤੇ ਦੂਜੇ ਖੇਤ ਵਾਲਿਆਂ ਦੇ ਨਾਲ ਵਗ ਗਿਆ ਹੋਵੇ। ਭੁੱਖ ਲੱਗਿਆ ਇਹਨੂੰ ਛੇਤੀ, ਐਡਾ ਤਾਂ ਢਿੱਡ ਹੈ, ਕੀ ਕਰੇ, ਭੁੱਖ ਜਰੀ ਵੀ ਨਹੀਂ ਜਾਂਦੀ ਹੈਗੀ। ਇਹਨੂੰ ਵੀ ਕੀ ਦੋਸ਼ ਹੈ, ਟਾਈਮ ਵੀ ਕਿੰਨਾ ਹੋ ਗਿਆ, ਮੈਂ ਵੀ ਲੇਟ ਹੋ ਗਈ ਮਾੜੇ ਮਾੜੇ ਨਾਲ। ਚੱਲ ਮਨਾ ਉੱਥੇ ਹੀ ਜਾ ਕੇ ਬੈਠ ਕੇ ਫਿਰ ਦੇਖਦੀ ਆਂ ਕਿੱਧਰ ਲੰਘ ਗਿਆ। ਉਹਦਾ ਬਾਜ ਵੀ ਨਹੀਂ ਸੁਣਨੀ, ਉਹ ਪਿਆ ਮੌਜਾਂ ਨਾਲ ਲੇਟ। ਓਕੇ ਮੈਂ ਤਾਂ ਸਰੋਂ ਕੁੱਟਣੀ ਆ ਖੇਤ ਜਾ ਕੇ। ਬਸ ਇਹ ਵੀ ਲਾਰੇ ਲੱਪਿਆਂ ਵਾਲੀ ਹੋ ਗਿਆ, ਇਹ ਵੀ ਜਿਹੇ ਜਿਹੇ ਲਾ ਦਿੱਤੀ ਉਹ ਜਿਹਾ ਆਪ ਹੋ ਗਿਆ। ਮੈਂ ਸੁਣਦਾ ਨਹੀਂ।
ਆ ਗਈ ਪ੍ਰੀਤ ਕਰੋ ਤੂੰ।
ਮੈਂ ਤਾਂ ਆਉਣੀ ਤੀ ਹੁਣ ਜਦੋਂ ਖੇਤ ਤਾਂ ਕਹਿ ਦਿੱਤਾ ਵੀ ਭਾਈ ਰੋਟੀ ਪਾਣੀ ਲੈ ਕੇ ਆ ਜੀ। ਨਾ ਤੂੰ ਇੱਥੇ ਕੀ ਪਿਆ ਕੀ ਕਰਦਾ?
ਉਹ ਕੀ ਉਹ ਕੀ ਕਰਾਂ ਪ੍ਰੀਤ ਕੁਰੇ, ਆ ਹੁਣੀ ਥੋੜੇ ਜਿਹੇ ਡਾਲ ਜੇ ਰਹਿੰਦੇ ਤੇ ਉਹ ਫੜ ਕੇ ਆਇਆ ਸਰੋਂ ਦੇ।
ਅੱਛਾ ਨਿਮੇੜ ਤਾਂ ਕੰਮ ਸਰੋਂ ਦਾ ਤਾਂ
ਉਹਦਾ ਨਿਮੇੜ ਤਾਂ ਮੈਂ ਕਿਹਾ ਚੱਲ ਮੈਂ ਆਰਾਮ ਕਰ ਲਾਂ, ਦੁਪਹਿਰਾ ਜਿਹਾ ਹੋ ਗਿਆ ਤੀ।
ਤੇ ਮੈਨੂੰ ਤਾਂ ਐ ਤੀ ਮਹਲਾ ਹੜੰਬੇ ਵਾਲੇ ਆ ਰਹੇ ਹੋਣੇ, ਮੈਂ ਗਾਲਾਂ ਦੇਈ ਜਾਂਦਾ ਹੋਣਾ ਵੀ ਲੇਟ ਹੋ ਗਏ ਤੁਸੀਂ।
ਉਹ ਕਹਿ ਕੇ ਤਾਂ ਆਇਆ ਤੀ ਮੈਂ ਹੜੰਬੇ ਵਾਲੇ ਨੂੰ, ਉਹ ਕਹਿੰਦਾ ਇੱਕ ਦੋ ਦੀਆਂ ਭਰੀਆਂ ਜੇ ਰਹਿੰਦੇ, ਮੈਂ ਉਹ ਕੱਢਿਆ ਬਾਈ ਫੇਰ ਆਉਣਾ ਤੇਰੇ ਲਵੇ ਮੈਂ।
ਹਾਂ ਹਾਂ, ਉਹ ਮੱਕੀ ਸੋਹਣੀ ਹੋ ਗਈ ਹਨਾ।
ਮੱਕੀ ਬਹੁਤ ਵਧੀਆ ਹੋਈ ਹੈ।
ਹਾਂ ਨਾ ਵਧੀਆ, ਆਪਣੀ ਸਾਰੇ ਗੁਆਂਢੀਆਂ ਨਾਲੋਂ ਸੋਹਣੀ ਹੈ ਮੱਕੀ।
ਉਹ ਮੈਂ ਤਾਂ ਉਹ ਤਾਂ ਕੱਲੀ ਨਿਬੜ ਜਾਂਦਾ ਨਹੀਂ ਕੰਮ, ਉਹ ਵਿੱਚ ਮੈਂ ਦੋ ਮੈਂ ਮੈਂ ਬੀੜੀ ਤੇ ਕਰ ਲਾਂਗੇ, ਚੱਲ ਉਹਨੂੰ ਦੋ ਨੂੰ ਲੈ ਗਿਆ ਤੀ।
ਹੂੰ
ਆਪਣੇ ਵਾਲੇ ਕਿੱਥੇ ਕਰਨ ਵਾਲੇ ਨੇ, ਆਪਣੇ ਵਾਲੇ ਤਾਂ ਮੇਰੇ ਹੋਏ ਭੁੱਖੇ ਮਾਰਨਗੇ, ਜਾਂ ਟੌਰ ਸਕੀਨੀ ਵਾਲੇ ਰਹਿ ਗਏ।
ਹਾਂ, ਇਹ ਤਾਂ ਟੌਰ ਸਕੀਨੀ ਵਾਲੇ ਹੋ ਗਏ, ਡਾਕ ਚੌਂਕੀਆਂ ਤੇ ਰਹਿੰਦੇ ਨੇ ਸਾਰਾ ਦਿਨ ਹੈ।
ਉਹ ਹੋਰ ਕੀ ਕਰਾਂ,
ਵੱਡੇ ਦੇ ਤਾਂ ਉਹ ਕਚਹਿਰੀਆਂ, ਇਹੋ ਜਿਹਾ ਲਾਇਆ ਕਚਹਿਰੀਆਂ 'ਚ ਜਵਾਕ ਦੀ ਪੱਟੀ ਮੇਸ ਹੋ ਗਈ, ਕਿਸੇ ਕੰਮ ਦਾ ਨਹੀਂ ਰਿਹਾ ਉਹ।
ਉਹ ਹੋਰ ਯਾਰ
ਆ ਛੋਟਾ ਇਹਦਾ ਊਂ ਨੀ ਸਮਝਣ ਵੀ ਕੀ ਤਾਂ ਕਰਦਾ ਕੀ ਨਹੀਂ ਕਰਦਾ, ਊਂ ਫਿਰਦਾ ਰਹਿੰਦਾ ਸਾਰਾ।
ਇਹ ਮੱਦੀ ਨਾਲੇ ਤੁਰਿਆ ਫਿਰੀ ਜਾਂਦਾ ਸਾਰਾ ਦਿਨ, ਉਹ ਰਹਿੰਦੇ ਖੁੰਦੇ ਉਹਦੇ ਨੂੰ ਆਪਾਂ ਘੂਰ ਨਹੀਂ ਸਕਦੇ, ਜ਼ਮੀਨ ਕਰਕੇ ਨੀਵਾਂ ਹੋਣਾ ਪੈਂਦਾ।
ਵੇ ਬੋਲ ਨਹੀਂ ਸਕਦੇ ਹੁਣ ਤਾਂ, ਜੇ ਬੋਲਾਂਗੇ ਤੈਨੂੰ ਪਤਾ ਹੈ ਤੇਰੇ ਵਾਲੀ ਭੈਣ ਦਾ ਸੁਭਾਅ ਕਹੇ ਜਾ ਹੈ।
ਉਹਦਾ ਹੋਰ ਤੈਨੂੰ ਪਤਾ ਉਹ ਤਾਂ ਅੜਬਾ ਉਹਦੀ ਆ ਕੇ ਬਹਿ ਜੂ, ਮੇਰਾ ਤਾਂ ਹਿੱਸਾ ਦੇ ਦੇ ਜ਼ਮੀਨ ਚੋਂ।
ਹਾਂ ਸਹੀ ਗੱਲ ਹੈ। ਮੈਂ ਤਾਂ ਐਂ ਕਹਿੰਦੀ ਤੀ ਵੀ ਆਹ ਨਲਕਾ ਜਿਹਾ ਚਾਲੂ ਕਰਾ ਹੀ ਲੈਂਦਾ, ਨਲਕੇ ਨਾਲ ਤਾਂ ਠੰਡਾ ਪਾਣੀ ਹੁੰਦਾ ਹੈਗਾ।
ਆਹੋ ਓਏ ਉਹਨੂੰ ਮੈਂ ਕਿਹਾ ਮਿਸਤਰੀ ਨੂੰ, ਕਹਿੰਦਾ ਮਾੜੀ ਜਿਹੀ ਦੇਖ ਲਾਂ ਥੱਲੋਂ ਉਹਦੇ ਪੈਪ ਪੂਪ ਦੱਸਦਾ, ਕਹਿੰਦਾ ਲੀਕ ਹੋ ਰਿਹਾ, ਚੱਲ ਜੂ ਤਾਂ ਇਹ ਉਹ ਵਧੀਆ।
ਹੋਰ ਹਾਂ ਹਾਂ
ਹੁਣ ਵਾਢੀ 'ਚ ਪਾਣੀ ਦੀ ਲੋੜ ਪੈਂਦੀ ਹੈ।
ਦੇਖ ਲੈ, ਪਹਿਲਾਂ ਖੇਤਾਂ 'ਚ ਵੀ ਘਰਾਂ 'ਚ ਨਲਕੇ ਹੁੰਦੇ ਹੈ।
ਉਹ ਤੈਂ ਤਾਂ ਦੇਖਿਆ ਪ੍ਰੀਤ ਕੁਰੇ, ਇੱਥੋਂ ਕਦੋਂ ਟੋਕਰੀ ਲੈ ਕੇ ਆਉਂਦੀ ਹੁੰਦੀ ਨਾ ਤੂੰ, ਕਦੋਂ ਪਤਾ ਲੱਗਦਾ ਹੁੰਦਾ ਤੇ ਵੀ ਹੋ ਆਉਂਦੀ ਆ ਦੇ ਹੈਂ।
ਉਹ ਇਹ ਤਾਂ ਗੱਲ ਹੈਗੀ। ਹਾਂ ਉਹ ਆ ਗਈ ਦੇਖ ਲੈ।
ਹੁਣ ਕਿਹੜਾ ਆਉਂਦਾ ਰੋਟੀਆਂ ਲੈ ਕੇ, ਉਹਦਾ ਧੰਨ ਹੈ ਤੂੰ ਵੀ ਕਿਹੜਾ ਇੰਨਾ ਸੁਣ ਕੇ ਆ ਗਈ, ਚੱਲ ਵਧੀਆ ਕਰਿਆ
ਪਹਿਲਾਂ ਕਿਹੜਾ ਕਦੇ ਮੈਂ ਖੇਤ ਰੋਟੀ ਲੈ ਕੇ ਆਈ ਨਹੀਂ ਹੈ।
ਨਾ ਬਹੁਤ ਲੈਂਦੀ ਆ ਤੈਂ ਤਾਂ।
ਇੱਕ ਗੱਲ ਤਾਂ ਹੈਗੀ ਜੀ, ਚਾਹੇ ਤੁਸੀਂ ਕਹੋਗੇ ਵੀ ਉਹੀ ਬੁੜੀਆਂ ਵਾਲੀ ਮੱਤ ਵਰਤਦੀ ਐ, ਮੇਰਾ ਤਾਂ ਬਹੂ ਜੀ ਨੂੰ ਇਕੱਲੇ ਹੀ ਘਰੇ ਛੱਡਣ ਨੂੰ ਜੀ ਨਹੀਂ ਕਰਦਾ ਹੈ।
ਉਹ ਕੀ ਕਰੀਏ, ਜਵਾਕ ਜਿਹੇ ਨੇ ਇਹੋ ਜਿਹਾ ਬੂਝਾ ਲਿਆ ਪੱਟ ਕੇ, ਨਾ ਤਾਂ ਉਹਦਾ ਕਿਸੇ ਸਮਝ ਆਉਂਦਾ ਮੈਨੂੰ ਵੀ ਕੋਈ ਕਾਸੇ ਬੰਨੇ ਲੱਗਣ ਵਾਲੀ ਆ ਉਹ, ਨਾ ਤਾਂ ਕਿਧਰੇ ਉਹ ਕੰਮ ਚ ਕਰਾਉਂਦੀ ਆ, ਸਾਰਾ ਦਿਨ ਤੇਰੇ ਨਾਲ ਆਡਾ ਲਾਈ ਰੱਖਦੀ ਐ।
ਨਾ ਨਾ ਨਾ, ਆਡਾ ਤਾਂ ਐ ਵੀ ਚੱਲ ਆਪਾਂ ਹੀ ਨਹੀਂ ਕਹਿੰਦੇ ਵੀ ਭਾਈ ਅੱਜ ਕੱਲ ਦੇ ਜਵਾਕ ਹੈਗੇ ਨੇ ਮੋਬਾਈਲ, ਅੱਜ ਕੱਲ ਦੇ ਨੂੰ ਕਿਹੜਾ ਨਿਆਣੀਆਂ ਛੱਬੀ ਸਤਾਈ ਸਾਲ ਦੀ ਤਾਂ ਹੋ ਰਹੀ ਆ ਉਹ ਹੈ।
ਹੋਰ ਦੇਖਣ ਨੂੰ ਹੀ ਨਿਆਣੀ ਜੀ ਲੱਗਦੀ ਆ, ਉਮਰ ਤਾਂ ਖਾਸੀ ਐ।
ਫੇਰ ਮੇਰੇ ਨਾਲ ਪੰਜ ਸੱਤ ਸਾਲ ਛੋਟੀ ਆ ਉਹ, ਐਡੀ ਉਹ ਨਹੀਂ। ਆਪਣਾ ਤਾਂ ਦੇਖ ਲੈ ਮੁੰਡਾ ਹੈਗਾ ਤੀ ਵੀਹ ਇੱਕੀ ਸਾਲ ਦਾ ਹੈ, ਉਹ ਸਤਾਈ ਅਠਾਈ ਸਾਲ ਦੀ ਲਿਆਇਆ।
ਹੂੰ ਹਾਂ ਹਾਂ
ਤੇ ਦੇਖੀ ਨਾ ਮਹਾ ਫੋਨ 'ਚ ਲੱਗੀ ਰਹਿੰਦੀ ਆ, ਬਾਹਰ ਅੰਦਰ ਦੇਖਦੀ ਨਹੀਂ ਹੈਗੀ। ਟਾਈਮ ਇਹ ਜੀ ਨੇ, ਕੋਈ ਲਟੇਰਾ ਵੜਿਆ ਸਾਰਾ ਕੁਛ ਲੁੱਟ ਕੇ ਲੈ ਜੂ, ਫਿਰ ਝਾਕਾਂਗੇ ਆਲੇ ਦੁਆਲੇ।
ਕੋਈ ਬਸ ਉਹ ਤਾਂ ਮੋਬਾਈਲ 'ਚ ਵੜ ਕੇ ਅੰਦਰ ਪੈ ਜਾਂਦੀ ਆ, ਕੁੰਡੇ ਖੁੱਲੇ ਪਏ ਹੁੰਦੇ ਨੇ, ਡੰਗਰਾਂ ਵਾਲਾ ਕੁੰਡਾ ਵੀ ਪਰਸੋਂ ਮੈਂ ਲਾ ਕੇ ਆਇਆ।
ਵੇ ਡੋਡੀਆਂ ਜੀਆਂ ਫਸਾ ਲੈਂਦੀ ਆ ਕੰਨਾਂ 'ਚ, ਕੀ ਸੁਣਦਾ ਹੋਰ।
ਹੋਰ ਨਾ ਸੋਨੇ ਨਾ ਗਿਣੇ।
ਲੈ ਕਰ ਲੱਸੀ ਪੀ ਲੈ ਤੂੰ ਪਹਿਲਾਂ, ਕਹਿੰਦੀ ਮੈਂ ਨੂਣ ਪਾ ਕੇ ਲੱਸੀ ਪੀਣੀ ਹੈਗੀ।
ਲੈ ਲੈ ਮੈਨੂੰ ਲੱਸੀ ਲਿਆ। ਵਾਹ ਜੀ ਵਾਹ, ਵਧੀਆ ਕਰਿਆ।
ਹੋਰ ਪੀ ਲੈ,
ਲੈ ਗਲਾ ਉਹ ਡੱਬਾ ਜਿਹਾ ਕਿੱਧਰ ਲੈ ਗਿਆ?
ਚੱਲ ਮੂੰਹ ਲਾ ਲੈ, ਕੀ ਹੁੰਦਾ ਹੈਗਾ, ਮੂੰਹ ਲਾ ਲੈਗਾ। ਅਮਰੂਦ ਮਰਾਦ ਹਲੇ ਲੱਗੇ ਨਹੀਂ ਹੈਗੇ।
ਆਹ ਅਮਰੂਦ ਹਲੇ ਸਮੋਂ ਨਹੀਂ ਹੈਗੀ ਅਮਰੂਦਾਂ ਦੀ। ਇਹ ਹੈ ਹੈ ਤਾਂ ਬਾਰਾਂ ਬਾਸੀ ਆਹੀ ਬੂਟਾ, ਇਹਦੇ ਪਤਾ ਨਹੀਂ ਕੀ ਗੱਲ ਪੱਤੇ ਝੜ ਝੜ ਕੇ ਜੇ ਦੁਬਾਰੇ ਫੇਰ ਫੁੱਲ ਜੇ ਡੇਗ ਲੈਂਦਾ।
ਵੇ ਕੋ ਹੁੰਦਾ ਜਿਹੜੇ ਬਾਰਾਂ ਵਾਸੀ ਆ ਜਾ। ਅੱਛਾ
ਦੇਖੋ ਉਹ ਨਿੰਬੂ ਦਾ ਵਧੀਆ ਹੋ ਗਿਆ ਆਪਣਾ ਵਾਲਾ।
ਹਾਂ, ਇੱਕ ਗੱਲ ਹੋਰ, ਉਹ ਹੈਗੀ ਹੇਰਾ ਫੇਰੀ ਸਾਰੀਆਂ ਚੀਜ਼ਾਂ 'ਚ।
ਉਹ ਕਿਹੜੇ ਹੁਣ ਤਾਂ ਕੋਈ ਚੀਜ਼ ਕਹਿ ਕੇ ਆਲਾ ਦਿੰਦਾ ਚਾਈਨਾ ਦਾ ਬੂਟਾ ਹੈ, ਕੁਛ ਨਿਕਲਿਆ ਹੋਰ ਹੀ ਆਉਂਦਾ।
ਹਾਂ ਦੇਖ ਜਿੱਦੇ ਆਪਾਂ ਨੇ ਪੇੜ ਲਵਾਏ ਤੇ ਘਰੇ ਵੀ ਲਵਾਏ ਤੇ ਘਰ ਵਾਲੇ ਤਾਂ ਸੁੱਕ ਗਏ।
ਹੂੰ
ਕਹਿੰਦਾ ਬਾਰਾਂ ਵਾਸੀ ਹੈ ਬੀਬੀ, ਇਸਮੇਂ ਚੌਬੀਸ ਉਹ ਮਹੀਨੇ ਫੂਲ ਲੱਗੇਂਗੇ, ਆਹ ਫੂਲ ਕੀ ਜ਼ਹਿਰ ਹੁੰਦੇ ਆਹ ਲੱਗੇਂਗੇ, ਅਮਰੂਦ ਲੱਗੇਂਗੇ।
ਹਾਂ ਆ ਫੁੱਲ ਲੱਗेंगे। ਆਹ ਦੇਖ ਲੈ ਹੁਣ ਆ ਬਾੜੀ ਕਰੀ ਹੈ ਕਿੰਨੇ ਟੌਪ ਦੀ ਹੋ ਰਹੀ ਹੈ।
ਆਹ ਦੇਖ ਲੈ। ਹੂੰ
ਇਹ ਆ ਕੇ ਜਵਾਕ ਜੇ ਖੜਨ ਸਾਰਾ ਕੁਝ ਪੈਦਾ ਕਰ ਲਈ ਹੋਰੇ ਆਉਂਦੇ ਨਹੀਂ।
ਲੈ ਲੈ, ਇਹ ਜਿਹੇ ਜਵਾਕ ਕਿੱਥੇ ਨਿਕੰਮੇ, ਦੋ ਜੰਮੇ ਦੋ ਹੀ ਨਿਕੰਮੇ। ਜਿਹੜੀ ਉਹ ਤੀਜੀ ਆ ਗਈ ਉਹਨੇ ਜਮੀ ਸੱਤਿਆਨਾਸ਼ ਕਰਤਾ ਘਰ ਦਾ, ਬੇੜੀ ਬਿਠਿਆ ਤਾ ਹੈ।
ਮੈਨੂੰ ਤਾਂ ਮੱਦੀ ਦਾ ਐਂ ਲੱਗਦਾ ਛੋਟਾ ਜਵਾਕ ਜਿਹਾ ਖਰਾਬ ਕਰਤਾ ਆਪਣਾ
ਤੇ ਕੀ ਕਹਿ ਸਕਦੇ ਆ, ਨਸ਼ੇ ਪੱਤਿਆਂ ਵਾਲਾ ਬੰਦਾ ਤੈਨੂੰ ਪਤਾ
ਮੂੰਹ ਜਿਹਾ ਇਹ ਸੁੱਕਦਾ ਇਹਦਾ ਫਿਰ ਜਾਂਦਾ ਕਿਹੜਾ ਇਹ ਕੈਪਸੂਲ ਖਾਣ ਲੱਗਾ ਨੇ।
ਉਹ ਕੀ ਹੁੰਦਾ
ਆਹੀ ਕਹਿੰਦੇ ਨੇ ਕਿਹੜੇ ਆਹ ਨਵੇਂ ਚੱਲੇ ਨੇ ਹੁਣ ਸਿਗਨੇਚਰ ਦੇ ਕੈਪਸੂਲ।
ਨੇਚਰ ਤੇ।
ਹਾਂ
ਮੈਨੂੰ ਤਾਂ ਇਹ ਚੀਜ਼ਾਂ ਦਾ ਦੇਖ ਤੈਨੂੰ ਪਤਾ ਨਹੀਂ, ਆਪਣਾ ਜਵਾਕ ਵਿਗੜ ਜੂ। ਐਂ ਕਰ, ਜੇ ਉਹ ਨਹੀਂ ਖੇਤ ਦਾ ਕਰਦਾ ਆਪਣੇ ਵਾਲਾ ਛੋਟਾ, ਉਹਨੂੰ ਕਿਸੇ ਦੁਕਾਨ ਦਕੂਨ ਤੇ ਲਾ ਦੇ, ਮੋਟਰਾਂ ਬੰਨਣ ਵਾਲੀਆਂ ਤੇ ਲਾ ਦੇ, ਬਾਹਰ ਹੀ ਨਹੀਂ ਪੈਣੀਆਂ ਹੁਣ ਸੀਜ਼ਨ ਚੱਲ ਜੂ, ਦਿਨ ਰਾਤ ਮੋਟਰਾਂ ਬੰਨਣਗੇ।
ਹੂੰ ਪੈਂਡਾ ਨਹੀਂ ਛੱਡਦਾ, ਚੱਕਦਾ ਝੋਲਾ ਉਹਦੇ ਮਾਂਗਰ ਮੱਦੀ ਦੇ, ਚੱਲੀਏ ਆਪਾਂ ਲਹਿਰੇ ਚੱਲੀਏ ਪਾਤੜੇ, ਐਂ ਗੇੜੇ ਦਿੰਦਾ ਫਿਰ ਜਾਂਦਾ। ਹੱਥ ਨੇ ਆ ਕੇ ਕਹਿ ਦੂ ਬਾਪੂ ਮੇਰਾ ਤਾਂ ਸਿਰ ਦੁਖਦਾ, ਉਹ ਬਾਪੂ ਮੇਰੇ ਲੱਤਾਂ ਦੁਖੀ ਜਾਂਦੀਆਂ।
ਮੈਨੂੰ ਤਾਂ
ਉਹ ਲੱਤਾਂ ਕਿਉਂ ਦੁਖਦੀਆਂ? ਉਹਨੇ ਨਸ਼ਾ ਘਟ ਜਾਂਦਾ ਆਪਾਂ ਨੂੰ, ਉਹਦਾ ਦੱਬੀ ਫਿਰੀ ਜਾਂਦੇ ਨੇ ਉਹਨੂੰ।
ਇਹ ਨਹੀਂ ਸਮਝ ਆਉਂਦਾ ਵੀ ਮੱਦੀ ਦਾ ਲਹਿਰੇ ਕੀ ਦੱਬਿਆ ਹੈ ਜਾ ਜਦੋਂ ਆਊ ਠੂ ਲਹਿਰੇ ਕਦੇ ਕਦੇ ਤਾਂ ਦੇਖੋ ਤੇਰੀ ਆਈ ਭੈਣ ਫੋਨ ਕਰਦੀ ਹੁੰਦੀ ਆ, ਕਹਿੰਦੀ ਮੱਦੀ ਲਹਿਰੇ ਗਿਆ ਸੀ, ਇੱਧਰ ਤਾਂ ਨਹੀਂ ਆਇਆ।
ਹਾਂ ਲਹਿਰੇ ਨੂੰ ਚੱਲੂ। ਹਾਂ
ਵੀ ਇਹਦਾ ਕੰਮ ਕੀ ਹੈ ਲਹਿਰੇ, ਮੈਨੂੰ ਆਈ ਨਹੀਂ ਸਮਝ।
ਨਾ ਆ ਹੁਣ ਵੀ ਹੁਣ ਵੀ ਦੱਸ ਕੇ ਨਹੀਂ ਆਇਆ ਇਹ ਪਿੰਡੋਂ, ਐਂ ਆਇਆ ਹੋਇਆ ਹਲੇ।
ਹਾਂ
ਕਹਿੰਦਾ ਮਾਮੇ ਤੂੰ ਫੋਨ ਕਰਦੀ, ਐਂ ਕਹਿੰਦੀ ਮੇਰੇ ਲਵੇ ਆਇਆ ਹੋਇਆ। ਲੈ ਦੱਸ ਮੈਨੂੰ ਬੁਰੇ ਪਵਾਈ ਜਾਂਦਾ।
ਲੈ ਦੱਸ ਕੀ ਕਹੂਗਾ। ਮੈਨੂੰ ਤਾਂ ਗੜਬੜ ਲੱਗਦੀ ਹੈ, ਜਿਵੇਂ ਉਹ ਨਹੀਂ ਕਹਿੰਦਾ ਇੱਕ ਗਾਉਣ ਗਾਉਣ ਵਾਲੇ ਦਾ ਗਾਣਾ ਵੀ ਆਇਆ, ਕਹਿੰਦਾ ਕਦੇ ਮਿਲਣ ਤੂੰ ਆ ਜਾਂਦੀ ਤੀ ਲਹਿਰੇ ਗਾਗੇ ਤੋਂ, ਵੀ ਕਿਤੇ ਕੋਈ ਕੁੜੀ ਕਾੜੀ ਦਾ ਚੱਕਰ ਹੀ ਨਾ ਹੋਵੇ।
ਹੂੰ ਹੂੰ ਹਾਂ ਹਾਂ ਉਹੀ ਉਹੀ ਕੰਜਰਾਂ ਦਾ ਅੱਜ ਕੱਲ੍ਹ ਜਵਾਕਾਂ ਦਾ ਕੀ ਪਤਾ ਲੱਗਦਾ।
ਹੋਰ ਕੋਈ ਪਤਾ ਨਹੀਂ
ਹੁਣ ਆ ਵੱਡੇ ਨੇ ਹੁਣ ਹੀ ਨਹੀਂ ਬੁੱਝਾ ਪੱਟਿਆ, ਇਹ ਐਂ ਪਤਾ ਹੁੰਦਾ ਪਰਾਂ ਪਾਸਾ ਪੱਟ ਜਾਂਦੇ।
ਨਾ, ਕੋਈ ਭਰੋਸਾ ਨਹੀਂ ਭਾਈ, ਲਾਦ ਨਕੰਮੀ ਅੱਜ ਕੱਲ ਦੀ, ਮਾਂ ਬਾਪ ਨੂੰ ਤਾਂ ਭਿਣਕ ਨਹੀਂ ਲੱਗਣ ਦਿੰਦੀ।
ਉਹ ਹੋਰ
ਚਲ ਐਂ ਕਰ, ਮੈਂ ਉੱਥੋਂ ਦੋ ਕੁ ਪੱਟਦੀਆਂ ਗੰਡੇ।
ਹੂੰ ਹਾਂ ਪ੍ਰੀਤ ਕੋਲੇ ਚਟਨੀ ਕੁੱਟੀ ਅੱਜ।
ਹਾਂ ਹਾਂ ਚਟਨੀ ਕੁੱਟੂਗੀ, ਐਨੇ ਤੂੰ ਖਾ ਲੈ ਰੋਟੀ।
ਹਾਂ ਨਾ ਕੋਈ ਨਾ ਮੈਂ ਰੋਟੀ ਖਾ ਲਾਂ ਨਾ, ਉੱਥੇ ਧਨੀਆ ਦੇਖ ਲਈ, ਦੋ ਡਾਲ ਹੋਏ ਨੇ ਧਨੀਏ ਦੇ, ਉਹ ਵੀ ਤੋੜ ਲਈ।
ਹਾਂ ਖਾ ਲੈ ਖਾ ਲੈ, ਕੋਈ ਨਾ ਕੋਈ ਨਾ ਤੋੜਦੀ ਆਂ ਮੈਂ।
ਉਹ ਚੱਲ ਇਹ ਆਪਣਾ ਸੋਚਦੀ ਹੈ ਤਾਂ ਆ ਜਾਂਦੀ ਹੈ। ਅੱਜ ਕੱਲ੍ਹ ਕਿਹੜਾ ਪਿਆਂਦਾ ਨਹੀਂ ਲਾਹਾਂ।
ਥੱਕ ਗਏ ਮੱਦੀ ਓਏ।
ਹੋਰ ਪੁੰਡੀ ਮੇਰਾ ਸਿਰ ਜਿਹਾ ਦੁਖੀ ਜਾਂਦਾ, ਸਿਰ ਦੁਖੀ ਜਾਂਦਾ।
ਹੈ ਚੱਲ ਕੋਈ ਨਹੀਂ, ਬਹਿ ਜਾ। ਇੱਕ ਤਾਂ ਤੇਰੀ ਬੋਲੀ ਦਾ ਪਤਾ ਨਹੀਂ ਲੱਗਦਾ ਕਿੱਧਰ।
ਸਾਨੂੰ ਮੇਰੇ ਯਾਰ ਕੰਮ ਤੋਂ ਬਹੁਤ ਭਰਾਉ।
ਐ ਕਰ, ਹੈ ਦੇਖ ਲੈ, ਕੋਈ ਗੋਲੀ ਗੋਲੀ ਹੈਗੀ ਹੈ ਕੋਈ, ਮੈਨੂੰ ਵੀ ਖਵਾ ਦੇ।
ਗੋਲੀ ਤਾਂ ਉਹ ਦੋ ਰੰਗਾ ਜਿਹਾ ਪਿਆ।
ਲੈ ਟੂਮਾਂ ਤਾਂ ਪਾ ਲੀਆਂ। ਲੈ ਬੁੜੀ ਕੀ ਸਮਝਦੀ ਸੀ, ਮੈਂ ਊਂ ਹੀ ਤੁਰੀ ਫਿਰਦੀ ਆ, ਜਿਆਦੇ ਮੱਛਰੀ ਆ, ਕਦੇ ਕੁਛ ਕਹਿ ਦਿੰਦੀ ਆ, ਕਦੇ ਕੁਛ। ਓਹੋ, ਆਹ ਕਿੱਥੋਂ ਆ ਗਏ ਹੁਣ? ਇਹਨਾਂ ਦਾ ਕੀ ਕਰਾਂ ਹੁਣ ਮੈਂ, ਕਿਵੇਂ ਤਿੱਤਰ ਹੋਊਂਗੀ? ਚੱਲ ਕੋਈ ਨੀ, ਇਹਨਾਂ ਨੂੰ ਤਾਂ ਲਾਰਾ ਲੱਪਾ ਲਾਉਂਦੀ ਆ, ਕੋਈ ਵੜਿਆ ਕੇ ਨਾ ਚਾਹ ਪਾਣੀ ਦੇ ਕੇ ਇਹਨਾਂ ਨੂੰ ਤਾਂ ਕੱਢਦੀ ਆ ਘਰੋਂ। ਉਦੋਂ ਪਹਿਲਾਂ ਬੁੜੀ ਆ ਜੇ, ਮੈਂ ਲੰਘ ਜਾ।
ਓਏ ਉਹਦਾ ਸਿਰ ਬਾਲਾ ਕਮਾਉਂਦਾ ਬਾਈ, ਧੰਨ ਆ, ਪਤਾ ਨਹੀਂ ਬੰਦਾ ਕਿਵੇਂ ਕੱਟਦਾ ਉਹ ਖਾ ਕੇ ਤਾਂ।
ਸਾਨੂੰ ਕੀ ਪਤਾ ਕੁਛ ਨਹੀਂ ਉਹਨੂੰ।
ਭਾਬੀ ਆ ਗਈ, ਭਾਬੀ ਆ ਗਈ, ਆ ਜਾ ਆ ਜਾ ਭਾਬੀ ਆ ਜਾ ਆ ਜਾ। ਪਾਣੀ ਲਈ ਓਏ ਪਾਣੀ ਹੈ, ਦਸ ਮਿੰਟ ਅੱਠ ਹੀ ਮਾਰਾਂਗੇ।
ਹਾਂ ਹਾਂ ਹਾਂ।
ਆ ਬਹਿ ਜਾ ਭਾਬੀ, ਇੱਧਰ ਬਹਿ ਜਾ।
ਲੈ ਪਾਣੀ।
ਦੇਖ ਲੈ ਰੱਬ ਨੂੰ ਸਬੱਬ ਮਿਲਾਉਂਦਾ ਹੈ, ਆਪਾਂ ਸੋਚ ਰਹੇ ਕਿ ਪਾਣੀ ਪੀਣ ਦੀ ਆਪਦੇ ਆਪ ਆ ਗਿਆ, ਨਿਗਾਹ ਰੱਖਦੀ ਆ।
ਹਾਂ ਹਾਂ, ਆ ਗਈ, ਨਿੰਗਾ ਰੱਖਦੀ ਹੈ, ਨਿੰਗਾ ਰੱਖ।
ਹੋਰ ਭਾਬੀ ਠੀਕ ਆ?
ਹਾਂ ਠੀਕ ਆ। ਕਿੱਧਰੋਂ ਆਇਆ ਵੇ?
ਊਂ ਤਾਂ ਮੇਰਾ ਜੀ ਨਹੀਂ ਕਰਦਾ ਤੇਰੇ ਨਾਲ, ਮੈਂ ਗੁੱਸੇ ਆ, ਪਰ ਅੱਜ ਮੈਂ ਕਿਹਾ ਚੱਲ ਕੋਈ ਨਹੀਂ, ਭਾਬੀ ਦਾ ਭਾਬੀ ਰਹੂ ਵਿਚਾਰੀ, ਮਾਂ ਦਾ ਰੱਬ ਦਾ ਰੂਪ ਹੁੰਦੀ ਹੈ ਭਰਜਾਈ ਤਾਂ।
ਅੱਛਾ, ਅੱਜ ਬਾਲੀਆਂ ਚੰਗੀਆਂ ਜਿਹੀਆਂ ਗੱਲਾਂ ਮਾਰੀ ਜਾਂਦਾ, ਕੀ ਗੱਲ ਹੈ?
ਹਾਂ ਲੈ ਚੰਗੀਆਂ ਕਿਉਂ ਨਹੀਂ ਮਾਰਾਂਗੇ, ਜੇ ਆਪਦੇ ਪਰਿਵਾਰ ਦੇ ਬੰਦੇ ਨੂੰ ਚੰਗੀਆਂ ਮਾਰਾਂਗੇ, ਹੋਰ ਕਿਹਨੂੰ ਮਾਰਾਂਗੇ ਮੱਦੀ?
ਹਾਂ, ਇਹਨੂੰ ਮਾਰ ਲੈ।
ਲੈ ਔਰ ਦੇਖ ਲੈ, ਮੈਂ ਸੋਚਿਆ ਭੂਆ ਦਾ ਮੁੰਡਾ ਆਇਆ ਹੋਇਆ ਹੈਗਾ, ਕੋਈ ਮਾਹੌਲ ਬਣ ਜੇ ਖਾਣ ਪੀਣ ਵਾਲਾ, ਕੋਈ ਬਣਾ ਲਾ ਕੋਈ ਮੈਗੀ ਸ਼ੈਂਗੀ ਜੀ ਉਹ।
ਅੱਛਾ, ਹੁਣ ਪਤਾ ਲੱਗਿਆ ਕਿਉਂ ਇੰਨਾ ਮਿੱਠਾ ਕੇਰ ਰਿਹਾ।
ਹਾਂ
ਖਾਣ ਨੂੰ ਬਣਵਾਉਣਾ ਸਿੱਧਾ ਕਹਿ ਦੇ।
ਮੈਂ ਤਾਂ ਤੈਨੂੰ ਖਾਣ ਨੂੰ ਕਾਹਨੂੰ ਬਣਵਾਉਣਾ, ਮੈਂ ਤੈਨੂੰ ਐ ਕਹਿਣਾ, ਪਾਪੇ ਹੋਰੀ ਕਿੱਧਰ ਭਾਗੇ?
ਹਾਂ, ਖੇਤ ਗਏ ਹੋਏ ਨੇ ਉਹ ਤਾਂ।
ਬੀਬੀ
ਉਹ ਵੀ ਖੇਤ ਹੀ ਆ, ਮੈਨੂੰ ਲੱਗਦਾ ਰੋਟੀ ਲੈ ਕੇ ਗਈ ਸੀ।
ਆਹਾ ਓਏ ਹੈਂ ਸੁਰਤ ਬੌਂਦਰ ਰਹੀ ਹੈਗੀ ਹਨਾ, ਬੌਂਦਲੀ ਪਈ ਆ ਵਿਚਾਰੀ, ਕੀ ਕਰੇ, ਕੰਮਾਂ ਨੇ ਮਾਰ ਲਈ, ਬਾਹਲਾ ਕੰਮ ਕਰਦੀ ਐ।
ਬੌਂਦਲੀ ਜਿਹੀ ਕਿਵੇਂ ਫਿਰਦੀ ਹੈ ਬੌਂਦਲੀ। ਹੂੰ ਹੂੰ ਚੰਗੀ ਹੈ।
ਸੌਰੀ ਦੀ ਦੇਖ ਲਾ, ਥੱਕ ਜਾਂਦੀ ਆ ਲੱਤਾਂ।
ਚੰਗਾ ਵੇ, ਪਾਣੀ ਪੀ ਲਓ, ਮਸਕਰੀਆਂ ਨਾ ਕਰੋ ਬਾਲੀਆਂ।
ਪਾ ਮਸ਼ਕਰੀਆਂ ਹੋਰ ਭਰਜਾਈ ਨਾਲੇ ਕਰਾਂਗੇ, ਹੋਰ ਕਿਹਦੇ ਨਾਲ ਕਰਾਂਗੇ ਅਸੀਂ? ਹੈ ਤੂੰ ਤਾਂ ਹੋਰੇ ਗੱਲਾਂ ਕਰੀ ਨੇ ਉਹ, ਪਰ ਗੱਲਾਂ ਦੀਆਂ ਗੱਲਾਂ।
ਵੇ ਉਹ ਆਹ ਮੇਰੀ ਗੱਲ ਸੁਣ, ਆ ਲਿਬੜ ਕੇ ਜੇ ਕਿੱਥੋਂ ਆਇਆ ਤੂੰ?
ਹਾਂ
ਆਹ ਕੱਪੜੇ ਕਿਵੇਂ ਗੰਦੇ ਹੋਏ ਨੇ?
ਹਰਾ ਹਰਾ ਕੁੱਟ ਕੇ ਆਏ ਆਂਗੇ।
ਨਾ ਹਰੇ ਵਾਲਾ ਤਾਂ ਹੈ ਨਹੀਂ ਤੂੰ।
ਲੈ ਹੋਰ ਕੰਮ ਕੌਣ ਕਰਦਾਗਾ?
ਕੀ ਤੋਂ ਕੁੱਟ ਖਾ ਕੇ ਆਇਆ ਵੇ?
ਦੱਸੀ ਇਹਨੂੰ, ਦੱਸੀ।
ਦੋ ਰਗੜ ਤੇ ਰਾਤ ਨਾਲੇ ਚ ਪਏ ਨੇ, ਨਾ ਉਹਨਾਂ ਦਾ ਪਤਾ ਲੱਗਿਆ ਨਾ ਤੇਰਾ ਪਤਾ ਲੱਗਿਆ।
ਹਾਂ ਰਾਤ ਰਾਤ ਦੋ ਰਗੜ ਤੇ।
ਹੂੰ, ਬਸ ਬਸ,
ਦੱਬ ਕੇ ਉਰੀ ਨਾ ਪਾੜ ਕੇ ਟੋਆ ਪੇਡਾ ਲਾ ਰਹੇ ਨੇ ਮੇਰਾ
ਮੇਰੀ ਗੱਲ ਸੁਣ ਲਾ ਓਏ ਓਏ ਓਏ, ਇਹਨੂੰ ਐਂ ਦੱਸ ਦੇ, ਦੋ ਤਾਂ ਰਾਤ ਰਗੜੇ ਨੇ, ਨਾਲੇ ਚ ਡਿੱਗੇ ਪਏ ਨੇ, ਤੀਜੇ ਨੂੰ ਉਹ ਵਾਰਨਿੰਗ ਦਿੱਤੀ ਹੋਈ ਆ।
ਦੇਖ ਦੇਖ ਪਕਾਈ ਮਾਰਦਾ ਕਿਵੇਂ।
ਵਾਰਨਿੰਗ।
ਹੈਂ ਤੇ ਇਦੂ ਬਾਅਦ ਚ ਤੈਨੂੰ ਮੈਂ ਚੌਥੀ ਗੱਲ ਹੋਰ ਦੱਸਦਾ, ਸਾਡਾ ਅਸੂਲ ਹੈ ਜਿਹੜੇ ਬੰਦੇ ਦੀ ਲੱਤ ਤੋੜਦੇ ਆ ਨਾ ਅਸੀਂ, ਉਹ ਦੂਜੀ ਲੱਤ ਨਾਲ ਬੰਨ ਕੇ ਤੋੜਦੇ ਆ ਬੰਦੇ ਨੂੰ।
ਵੇ ਚੰਗਾ ਚੰਗਾ, ਫੁਕਰੀਆਂ ਨਾ ਮਾਰੋ ਐਵੇਂ,
ਉਹ
ਹਾਂ
ਚੁੱਪ ਕਰ ਜਾ।
ਉਹ ਗੱਲਾਂ ਦੀ ਗੱਲਾਂ ਸਿਪਲਾ ਗੋਇਲ ਲੱਗਦੇ ਅੱਜ ਭਾਬੀ, ਸਿਪਲਾ ਗੋਇਲ।
ਹੈਂ ਹਾਂ ਛਿਪਰਾ ਗੋਲ ਹਨਾ ਓਏ
ਹਾਂ
ਲੈ ਸੱਚੀ।
ਤਾਂ ਬਸ ਹੋਰ ਇਹਦਾ ਮਾੜੇ ਕਰਮ ਨੇ, ਤੂੰ ਤਾਂ ਐਮੀ ਵਿਰਕ ਨਾਲ ਵਿਆਹ ਹੋਣਾ ਹੀ ਤੇਰਾ ਤਾਂ।
ਹੋਰ ਲੈ ਤੈਨੂੰ ਦੱਸਿਆ ਨਹੀਂ ਕਦੇ ਕਿਸੇ ਨੇ।
ਹੋਰ ਆ ਐਮੀ ਵਿਰਕ ਕਹਿੰਦਾ ਜੇ ਕਿਤੇ ਤੈਨੂੰ ਦੇਖ ਲੈ ਨਾ।
ਨੀ ਨੀਰੂ ਬਾਜਵਾ ਦਾ ਵੀ ਕਿਤੇ ਕਿਤੇ ਬੜੰਗਾ ਪੈਂਦਾ।
ਹੈ ਮੈਨੂੰ ਐ ਲੱਗਦਾ ਵੀ ਜਿਹੜੇ ਹਿਸਾਬ ਨਾਲ ਫਿੱਟੇ ਸੋਨਮ ਬਾਜਵਾ ਲੱਗਦੀ ਆ ਓਏ ਕਦੇ ਕਦਾਏ ਹਨਾ।
ਹੂੰ
ਫਿਰ ਮੈਨੂੰ ਆਂਢ ਗੁਆਂਢ ਸਾਰੇ ਕਹਿ ਦਿੰਦੇ ਸੀ ਬਲਾਈ ਸੋਹਣੀ ਹੈ।
ਹੂੰ
ਨਾ ਉਹ ਬੜਿਆਈ ਦੀ ਬਹੁਤ ਭੁੱਖੀ ਆ ਤੂੰ ਹਨਾ, ਬੜਿਆਈ ਦੀ ਭਰਜਾਈ ਮੈਂ ਲਾ ਲਿਆ ਸਭ ਬਹੁਤ ਭੁੱਖੀ ਆ ਤੂੰ।
ਆ ਗਈ ਪੰਪਾਂ ਚ।
ਪੰਪਾਂ 'ਚ ਬੜਿਆਈ ਦੀ ਭੁੱਖੀ ਆ ਤੂੰ, ਪਰ ਹੈਗੀ ਆ ਠੀਕ ਐ, ਛਿਪਰਾ ਕੋਇਲੇ ਠੀਕ ਆ ਤੂੰ, ਜ਼ਿਆਦਾ ਫਿਰ ਤੂੰ ਫੁੱਲ ਜਾਣੀ ਆ, ਫਿਰ ਫਾਇਦਾ ਨਹੀਂ
ਹੂੰ
ਚੱਲ ਚੰਗਾ, ਪਾਣੀ ਪੀ ਲੈ ਤੂੰ।
ਕੋਈ।
ਲੈ ਹੁਣ ਪ੍ਰਬੰਧ ਕਰ ਦੇ।
ਮਰੀ ਜਾਂਦੇ ਨੇ ਬਾਲ।
ਹਾਂ ਤਾਂ ਮਜਾ ਮਾ ਕਰ ਦੇ ਫਿਰ ਤਾਂ।
ਤਾਂ ਮੈਂ ਅਸੀਂ ਜਾਂਦੇ, ਮੇਰੀ ਗੱਲ ਸੁਣ, ਪਿੰਡ 'ਚ ਗੇੜਾ ਕੱਢ ਕੇ ਆਉਂਦੇ ਆ, ਠੀਕ ਹੈ? ਤੂੰ ਘਰੇ ਗੌਰ ਰੱਖੀ, ਠੀਕ ਹੈ? ਇਹ ਤੋਂ ਬਾਅਦ ਚ ਜੇ ਕੋਈ ਚੱਕ ਕੇ ਚੁੱਕ ਕੇ ਲੈ ਗਿਆ ਕੁਛ ਔਖਾ ਹੋ ਜੂ ਹੈ।
ਚੱਲ ਕੋਈ ਨਹੀਂ, ਘਰੇ ਤਾਂ ਮੇਰੀ ਪੂਰੀ ਗੌਰ ਆ, ਟੈਨਸ਼ਨ ਨਾ ਲੈ ਤੂੰ ਜਮਾ।
ਹਾਂ ਗੌਰ ਹੈ, ਬੋਲਦੀ ਤਾਂ ਦੇਖ ਲੈ ਕਿਵੇਂ ਐ। ਬਾਈ ਜਾ ਓਏ, ਚੱਲ ਚੰਗਾ ਵਗ ਜਾ,
ਆਹੋ ਫਿਰ ਗੌਰ ਕਹਿੰਦੀ ਸੀ। ਚੱਲ ਚੰਗਾ, ਜਾਨੀ ਆ ਫਿਰ, ਚਾਹ ਨਹੀਂ ਪੀਣੀ ਨਾ ਪੀ, ਰਹਿਣ ਦੇ ਹੁਣ ਤਾਂ ਤੂੰ।
ਚੱਲ ਬਣਾ ਦੀ ਘੁੱਟ ਕੇ ਬਣਾ ਦੀ, ਮਿੱਠਾ ਰੋਕ ਕੇ ਪੱਤੀ ਠੋਕ ਕੇ, ਠੀਕ ਆ?
ਚੰਗਾ ਚੰਗਾ ਜਾ।
ਜਾ
ਮੈਂ- ਮੈਨੂੰ ਬਠਿੰਡੇ ਤੋਂ ਵੀ ਨਹੀਂ ਲੱਗਦੀ ਇਹ, ਇਹਦਾ ਯੂਪੀ ਚੋਂ ਲਿਆਂਦੀ ਆ ਸੋਡੇ ਵਾਲੇ ਨੇ। ਹਾਂ
ਓਏ ਹੈਗੀ ਆ ਸਿਗਨੇਚਰ
ਹੈਗੀ ਆ, ਹੈਗੀ ਆ। ਸ- ਦੋ ਰੰਗਾ ਵੀ ਹੈ, ਜੀਭ ਵਾਲੀ ਵੀ ਹੈ। ਲੈ ਲੈ ਕਰ ਕਰ ਜੀਭ।
ਜੀਬ ਵਾਲੀ ਤਾਂ ਮੈਂ ਖਾਧੀ ਨਹੀਂ ਕਦੇ ਨਾ, ਕੌੜੀ ਹੁੰਦੀ ਐ, ਕੌੜੀ ਐ ਨਾ, ਇਹ ਨਹੀਂ ਖਾਂਦਾ ਮੈਂ,
ਇਹਦਾ ਤੁਹਾਡੀ ਯੂਪੀ ਵਾਲੀ ਹੈ, ਦੇਖ ਲਈ ਮੈਂ।
ਮੈਂ ਨਹੀਂ ਖਾਂਦਾ। ਇੱਕ ਮਿੰਟ, ਮੈਨੂੰ ਤਾਂ ਸਿਗਨੇਚਰ ਦਾ ਅੱਧਾ ਖੋਲ ਕੇ ਦੇ ਦੇ ਬਾਈ, ਸਿਰ ਤਾਂ ਉਹ ਘਮਾਉਂਦਾ ਫੁੱਲ
ਫਿਰ ਮੈਨੂੰ ਉਹ ਲਾਲ ਜਿਹਾ ਠੰਡਾ ਲਿਆ ਦੇ।
ਨਾ। ਚੱਲ ਚੱਲੀਏ ਆਪਾਂ, ਨਾਲੇ ਤਾਂ ਠੰਡਾ ਲੈ ਕੇ ਆਉਣੇ, ਪਿੰਡ ਚ ਰੌਂਡੀ ਮਾਰ ਕੇ ਆਉਣੇ ਹੈ।
ਚੱਲ ਲੈ।
ਚੱਲ
ਹੂੰ ਲੈ ਮੈਂ ਇੰਨੇ ਜੀਭ ਥੱਲੇ ਰੱਖਣਾ, ਮੈਨੂੰ ਪੰਦਰਾਂ ਮਿੰਟ ਬੁਲਾਈ ਨਾ।
ਨਾ ਮੈਂ ਨਹੀਂ ਗਾ, ਜੇਬ ਚ ਪਾ, ਜੇ ਯਾਰ ਆ ਮੇਰਾ ਜੇਬ ਚ ਪਾ ਲੈ ਇਹਨੂੰ, ਨਹੀਂ ਯਾਰੀ ਟੁੱਟ ਜੂ, ਨਹੀਂ ਮੂੰਹ ਤੇ ਥੱਪੜ ਮਾਰੀ ਮੇਰੇ ਫਿਰ।
ਚੱਲ ਬਸ ਠੀਕ ਹੈ।
ਚੱਲ।
ਹਾਂਜੀ, ਵਿੱਚੋਂ ਵਿੱਚੋਂ ਜੇ ਹਰੀ ਆ ਕਣਕ ਹਲੇ ਹਨਾ।
ਹੂੰ ਉਹ ਥੋੜਾ ਜਿਹਾ ਹਲੇ ਤਾਂ ਟਾਈਮ ਤਾਂ ਹੁੰਦੀ ਆ, ਦੋ ਚਾਰ ਦਿਨਾਂ ਦੇ ਵਿੱਚ ਸਾਰੀ ਪੱਕ ਜੂ।
ਹਾਂ, ਆ ਹਵਾ ਜੀ ਇਹੀ ਜੀ ਚੱਲੂਗੀ ਹੁਣ।
ਚੱਲ ਮੈਂ ਤੇਰੇ ਨਾਲੇ ਘਰੇ ਚੱਲਦਾ।
ਕਿਉਂ
ਉਹ ਕਿਹੜਾ ਆਊਗਾ ਹੜੰਬਾ, ਮੈਂ ਤਾਂ ਕਰਦਾ ਲੱਗਣਾ ਉਹਨੂੰ ਦੇਖਣਾ।
ਵੀ ਫੋਨ ਫੋਨ ਕਰ ਲੈਂਦਾ
ਫੋਨ ਤਾਂ ਕਰ ਕੀ ਹਟਿਆ ਉਹਨੂੰ ਹੁਣ।
ਉਹ, ਇਹੀ ਜੀ ਨਕੰਮਾ, ਉਹ ਤਾਂ ਆਪਣੀ ਸੁਸਤੀ ਉਤਰਦੀ
ਹਾਂ ਆ ਹੋਰ ਤਾਂ ਪੱਟ ਲੈਂਦੀ, ਦੋ ਗੰਢੇ ਤੇ ਤੋੜ ਕੇ ਲਈਆਂ ਜਮੀ।
ਵੇ। ਛੋਟੇ ਛੋਟੇ ਤੇ ਮੇਰਾ ਤਾਂ ਜੀ ਨਹੀਂ ਕਰਿਆ ਪੱਟਣ ਨੂੰ। ਮੈਂ ਕਿਹਾ ਆਪਣੇ ਉੱਥੇ ਲੱਗ ਰਹੇ ਨੇ ਗਵਾਂਢੀਆਂ ਦੇ ਕੋਲੇ ਬਾਗਲ ਦੇ, ਮੈਂ ਕਿਹਾ ਉਹਨਾਂ ਤੋਂ ਪੱਟ ਲਾਂਗੇ ਦੋ ਚਾਰ।
ਉਹ ਚੱਲ ਚੱਟ ਚਟਨੀ ਕੁੱਟ ਲਾਂ ਦੀ ਵਧੀਆ ਸ਼ੌਂਕ ਨਾਲ ਖਾ ਲਾਂ ਦੀ ਚਟਨੀ, ਸਬਜ਼ੀਆਂ ਤੋਂ ਜੀ ਉਤਰਿਆ ਪਿਆ।
ਹੋਰ ਨਾ ਫੇਰ ਕੀ ਹੁੰਦਾ, ਉਹਨਾਂ ਨੂੰ ਪੱਟ ਲਿਆਵਾਂਗੇ। ਨਾਲੇ ਉਹਨੇ ਅੰਬੋ ਨੂੰ ਇੰਨੇ ਵਾਰੀ ਕਿਹਾ, ਕਹਿੰਦੀ ਇੱਥੋਂ ਲੈ ਜਾ ਕਰੋ ਪੱਟ ਕੇ, ਕਿ ਉਹਨਾਂ ਦੇ ਟੱਬਰ ਟੀਰ ਘਾਟੇ ਗਏ, ਜਵਾਕ ਸਾਰੇ ਬਾਹਰੇ ਗਏ ਹੋਏ ਨੇ।
ਹਾਂ ਠੀਕ ਹੈ ਠੀਕ ਹੈ,
ਔਰ ਉਹ ਵਿਚਾਰੀ ਸ਼ੌਂਕ ਵਜੋਂ ਹੀ ਲਾ ਲੈਂਦੀ ਹੈਗੀ।
ਚੱਲ ਮਾਰ ਲਿਆ ਕਰ ਗੇੜਾ, ਤੋੜ ਲਿਆ ਕਰ ਜਦੋਂ ਕਹਿੰਦੀ ਹੈ।
ਹੋਰ ਨਾਲੇ ਬਿੰਦ ਝੱਟ ਉਹਦੇ ਲਈ ਬਾਗ ਜਾਂਦੀ ਆ, ਦੁੱਖ ਸੁੱਖ ਕਰਿਆ ਉਹਨੀ, ਉਹਦਾ ਢਿੱਡ ਹੌਲਾ ਹੋ ਜਾਂਦਾ। ਨਹੀਂ ਵਿਚਾਰੀ ਬੈਠੀ ਝਾਕੀ ਜਾਂਦੀ ਹੈ।
ਹਾਂ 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 ਹੋਰ
ਉਹ ਬਾਬਾ ਉਹ ਤੈਨੂੰ ਪਤਾ ਤਾਂਸ ਖੇਡਣ ਵਗ ਜਾਂਦਾ ਹੈ, ਘਰੇ ਉਹ ਤਾਂ ਹੱਥ ਨਹੀਂ ਵੜਦਾ ਆ ਕੇ।
ਚੱਲ ਉਹ ਤੂੰ ਵੀ ਹੋਰ ਉਧਰ ਮਨ ਦੁਖੀ ਹੋ ਜਾਂਦਾ, ਨੂੰਹ ਲੜੀ ਜਾਂਦੀ ਹੈ ਤੇਰੇ ਨਾਲ। ਚੱਲ ਤੈਨੂੰ ਐ ਹੁੰਦਾ ਦਸ ਮਿੰਟ ਮੈਂ ਆਸੇ ਪਾਸੇ ਹੋ ਕੇ ਪਰਾਂ।
ਮੈਂ ਮੇਰੇ ਕੰਮ ਦੀ ਲੜਾਈ ਨਹੀਂ, ਕੰਮ ਚਾਹੇ ਨਾ ਕਰੇ ਵੀ ਘੱਟੋ ਘੱਟ ਬੰਦਾ ਆਹ ਜਵਾਕ ਮੂੰਹ ਚੋਂ ਮਿੱਠਾ ਬੋਲ ਤਾਂ ਬੋਲ ਲੇ ਹੈ।
ਹਾਂ ਉਹ ਐ ਤਾਂ ਐ
ਨਹੀਂ ਤੈਨੂੰ ਕੰਮ ਆਉਂਦਾ ਮੈਂ ਸਿਖਾ ਦੂੰਗੀ, ਕਿੱਡੀ ਕੁ ਗੱਲ ਹੈਗੀ।
ਉਹ ਐ ਤਾਂ ਮੈਨੂੰ ਪਤਾ ਪ੍ਰੀਤ ਤੇਰਾ ਕੰਮ 'ਚ ਤਾਂ ਨਹੀਂ ਤੂੰ ਕਹਿਣ ਦਿੰਦੇ, ਇਹ ਤਾਂ ਅੱਜ ਕੱਲ੍ਹ ਦੇ ਜਵਾਕਾਂ ਤੋਂ।
ਫੇਰ ਅੱਜ ਤਾਂ ਮੇਰਾ ਜੱਫਾ ਪੈ ਗਿਆ ਸੀ ਜਦੋਂ ਤੂੰ ਆਇਆ, ਹਟਿਓ ਨਹੀਂ।
ਅੱਛਾ
ਮੈਨੂੰ ਕਹਿੰਦੀ ਹੈ ਕਿ ਮੈਂ ਆਖਿਆ ਦੁੱਧ ਗਰਮ ਧਰਿਆ ਪਿਆ ਗੈਸ ਤੇ, ਮੈਂ ਝਾੜੂ ਜਿਹਾ ਲਾ ਦਾਂ।
ਉਹ ਚੱਲ ਤੂੰ ਮ
ਕਹਿੰਦੀ ਤੂੰ ਦੇਖ ਲੈ।
ਮੈਂ ਕਿਹਾ ਐਂ ਕਰ ਫਿਰ ਤੂੰ ਝਾੜੂ ਲਾ ਦੇ। ਕਹਿੰਦੀ ਮੈਂ ਝਾੜੂ ਕਿਉਂ ਲਾਵਾਂ, ਮੈਂ ਕਿਹਾ ਰੋਟੀਆਂ ਪਕਾਉਣੀ, ਮੈਂ ਰੋਟੀਆਂ ਕਿਉਂ ਖੜ ਜਾ ਨੀ। ਮੈਂ ਕਿਹਾ ਤੇਰੇ ਜੰਮਣ ਵਾਲੇ ਨੂੰ ਪੁੱਤਿਆਂ ਨੇ ਜਮੀ ਨੀ ਕੋਈ ਅਕਲ ਸੂਰ ਦਿੱਤਾ ਹੈਗਾ।
ਉਹ ਚੱਲ ਤੂੰ ਮਾੜਾ ਮੋਟਾ ਤੂੰ ਨਰਮ ਚੱਲ ਪਿਆ ਕਰ, ਉਹਦਾ ਦਿਮਾਗ ਦੇਖ ਲੈ ਕਹੇ ਜੀ ਉਵੇਂ ਟਾਈਮ ਕੱਢ ਲੈ, ਹੋਰ ਕੀ ਬਣੇ ਫਿਰ।
ਵੇ ਮੈਨੂੰ ਤਾਂ ਇਹੋ ਹੀ ਲੱਗਦੀ ਹੈ, ਤੂੰ ਕਹੇਗਾ ਫਿਰ ਕਹੇ ਜੀ ਜਨਾਨੀ ਹੋ ਕੇ ਜਨਾਨੀ ਨੂੰ ਨਿੰਦ ਨਹੀਂ ਸਕਦੇ, ਆਈ ਚਲਾਈ ਜੀ ਲੱਗਦੀ ਹੈ।
ਹੂੰ
ਮੈਨੂੰ ਤਾਂ ਐਂ ਲੱਗਦਾ ਇਹ ਪੈਰ ਪੂਰ ਘੱਟੇ ਲਾਊ, ਤੂੰ ਦੇਖਦਾ ਜਾਈ।
ਉਹ ਕੀ ਪਤਾ ਕੰਜਰ ਨੇ ਕਿਵੇਂ ਡਾਇਆ ਨੇ ਕੁੰਡੀਆਂ, ਨਵੇਂ ਤੋਂ ਨਵੇਂ ਕੰਮ ਕਰਦਾ।
ਹਾਂ ਹੋਰ ਆਏ ਅੱਛਾ ਐ ਤਾਂ ਦੁਨੀਆ ਜਾਂਦੀ ਐ ਹਨਾ, ਕਾਗਜ਼ ਪੱਤਰਾਂ ਵਾਲਿਆਂ ਦੇ ਵੀ ਜਾਂਦੀ ਐ, ਊਂ ਸੌਦਾ ਸੱਪਾ ਲੈ ਹਰ ਇੱਕ ਥਾਂ ਜਾਂਦੀ ਵੀ ਆਈ ਆਈ ਜਾਣ ਪਛਾਣ ਹੋ ਜਾਂਦੀ ਹੈਗੀ।
ਹੋਰ ਉਹ ਕੀ ਪਤਾ, ਇਹ ਤਾਂ ਲਿਆਉਂਦੇ ਦੀ ਪਤਾ ਲੱਗਿਆ ਬਾਪੂ ਮੈਂ ਤਾਂ ਲਿਆਇਆ।
ਚੱਲ ਲੈ ਆਉਂਦਾ ਇੱਕ ਵਾਰੀ ਆਪਣੇ ਕੰਨੀ ਗੱਲ ਕੱਢ ਦਿੰਦਾ ਵੀ ਬਾਪੂ ਐਂ ਗੱਲ ਐਂ ਐ, ਤੁਸੀਂ ਨੇ ਜਾਂਚ ਪੜਤਾਲ ਕਰਨੀ ਹੈ ਤੁਸੀਂ ਕਰ ਲਓ।
ਚੱਲ ਛੱਡ ਪਰਾਂ,
ਹੂੰ ਅੱਜ ਤੱਕ ਮਾਂ ਦੀ ਧੀ ਨੇ ਆਏ ਨਹੀਂ ਦੱਸਿਆ ਵੀ ਮੇਰੇ ਟੱਬਰ ਚ ਕੌਣ ਕੌਣ ਹੈਗਾ ਕੌਣ ਕੌਣ ਨਹੀਂ ਹੈ ਹੀ ਨਹੀਂ, ਇਹਨਾਂ ਨੇ ਤਾਂ ਕੋਈ ਅੱਗਾ ਪਿੱਛਾ ਦੀਂਦਾ ਨਹੀਂ ਮੈਨੂੰ।
ਉਹ ਚੱਲ ਛੱਡ ਪਰਾਂ ਪ੍ਰੀਤਪੁਰੇ, ਕਿਉਂ ਉਹਨੂੰ ਟੈਨਸ਼ਨ ਲੈਂਦੇ। ਚੱਲ ਆ ਚੱਲੀਏ।
ਚਲ ਆਇਆ ਚੱਲੀ ਕਰੇ। ਹੋਰ
ਚੰਗਾ।
ਲੈ ਨਿਸ਼ਾ ਦੇਖ ਲੈ, ਨਾਲੇ ਕਹਿ ਕੇ ਗਈ ਤੀ ਵੀ ਭਾਈ ਗੇਟ ਗੁੱਟ ਲਾ ਕੇ ਰੱਖੀ।
ਇਹ ਤਾਂ ਮੋਬਾਈਲ 'ਚ ਹੀ ਬੜੇ ਰਹਿੰਦੇ ਜਵਾਕਾਂ ਜੇ, ਕਿਹੜਾ ਧਿਆਨ ਰੱਖਦੇ ਨੇ ਕਿਤੇ ਘਰੇ। ਇਹ ਐਡੀ ਦੂਰ ਗੇਟ ਪੈਂਦਾ ਵੀ ਤੂੰ ਇੰਨਾ ਸਮਾਨ ਖੜਿਆ ਬਾਹਰ, ਤੂੰ ਮਾੜਾ ਮੋਟਾ ਗੇਟ ਝੰਮ ਲੈ।
ਵੇ ਹੋਰ ਇਹਨਾਂ ਨੇ ਵੀ ਦੁਖੀ ਕਰ ਲਿਆ
ਹੈ
ਹੈ ਵੇ। ਹਾਏ ਹਾਏ ਚੱਕਰ ਆਉਣਾ ਹੋ ਗਿਆ ਮਨ ਤਾਂ।
ਕੀ ਹੋ ਗਿਆ ਤੈਨੂੰ?
ਹਾਏ ਹਾਏ
ਹੈ ਉਹ ਕੀ ਹੋ ਗਿਆ?
ਹੋਣਾ ਕੀ ਹੈ,
ਹਾਂ ਉਹ ਸਾਹ ਤਾਂ ਲੈ ਲੈ ਤੂੰ, ਟਕਿਆਈ ਨਾਲ ਗੱਲ ਤਾਂ ਕਰਕੇ ਦੱਸ ਦੇ।
ਨਮਾਰੀ ਦਾ ਕਿਹੜੇ ਸਾਹ, ਹੁਣ ਤਾਂ ਸਾਹ ਮੁੱਕ ਗਏ ਗਿਣਤੀ ਦੇ ਤੀ। ਨਮਾਰੀ ਦਾ ਖੋਲ ਕੇ ਜਿੰਦਾ ਕੁਛ ਨਹੀਂ ਹੈਗਾ ਉੱਥੇ, ਪੇਟੀ ਖੁੱਲੀ ਪਈ ਐ, ਟਰੰਕ ਖੁੱਲਾ ਪਿਆ,
ਹਾਂ ਉਹ ਹੈ ਨਹੀਂ ਅੰਦਰ ਕੁੜੀ ਉਹ?
ਨਾ ਕੁੜੀ ਹੈਗੀ ਨਾ ਕੁੜੀ ਦਾ ਬੈਗ ਹੈਗਾ। ਉਹ ਤਾਂ ਉਹੀ ਕੰਮ ਹੋ ਗਿਆ, ਉਹ ਤਾਂ ਲੈ ਗਈ ਆਪਾਂ ਨੂੰ ਲੁੱਟ ਕੇ, ਪੱਟ ਗਈ ਪੱਟ ਗਈ।
ਉਹ ਤਾਂ ਉਹੀ ਉਹ ਤਾਂ ਮੈਨੂੰ ਪਹਿਲਾਂ ਹੀ ਦਿੰਦਾ ਸੀ, ਕਿਹੜਾ ਤੂੰ ਛੱਡ ਛੱਡ ਕੇ ਜਾਂਦੀ ਸੀ ਘਰੇ ਉਹਨੂੰ।
ਤੇ ਮੈਨੂੰ ਕੀ ਪਤਾ ਤੀ ਹੋਰ ਕੌਣ ਉੱਜੜਦਾ ਖੇਤ, ਕੌਣ ਰੋਟੀ ਲੈ ਕੇ ਜਾਂਦਾ। ਬਥੇਰਾ ਕਹਿ ਉਹਨੂੰ ਚੱਪਣੀ ਵਰਗੇ ਮੂੰਹ ਵਾਲੇ ਨੂੰ ਵੀ ਤੇ ਨਾ ਯਕੀਨ ਕਰ, ਨਾ ਯਕੀਨ ਕਰ। ਆ ਦੇਖ ਲੈ, ਹਾਏ ਮੈਂ ਮਰ ਜਾਵੇ, ਮੇਰਾ ਤਾਂ ਜੀ ਕਰਦਾ ਕੁਛ ਖਾ ਕੇ ਮਰ ਜਾ।
ਸਾਰਾ ਘਰ ਪੱਟ ਗਈ, ਲੈ ਗਿਆ ਸਾਰੇ ਇਕੱਠੇ ਕਰਕੇ।
ਮੇਰਾ ਤਾਂ ਚਾਰ ਪੰਜ ਤੋਲੇ ਸੋਨਾ ਤੀ, ਉਹ ਵੀ ਲੈ ਗਈ।
ਉਹ ਚੱਲ ਤੂੰ ਹੀ ਨਾ ਬੀਪੀ ਘਟਾ ਲਈ, ਕੋਈ ਨਾ ਆਪਾਂ ਦੇਖਦੇ ਮਾੜੀ ਮੋਟੀ ਗੱਲ ਕਰਦੇ ਆਂ।
ਹਾਏ ਬੀਬੀ, ਮੈਂ ਤਾਂ ਕਦੇ ਕੰਨਾਂ 'ਚ ਨਹੀਂ ਪਾ ਕੇ ਦੇਖੇ ਸੋਨੇ ਦੇ। ਮਾਂ ਅੱਜ ਕੱਲ ਟਾਈਮ ਨਹੀਂ ਹੈਗਾ, ਕੋਈ ਚੋਰ ਚੱਕਾ ਲੈ ਜੂਗਾ ਪੱਟ ਕੇ।
ਉਹ ਬਸ ਬਸ ਤੂੰ ਐ ਨਾ ਕਰ ਹੁਣ, ਤੂੰ ਤੂੰ ਮਾੜੀ ਜਿਹੀ ਸਕੀਮ ਲਾ, ਉਹਨੂੰ ਪੁੱਛਦੇ ਆਪਾਂ ਕਿੱਥੇ ਆ ਕੁੜੀ ਉਹ।
ਹਾਏ ਵੇ ਲੱਗ ਗਈ ਜਿਹੜੀ ਸਕੀਮ ਲੱਗਣੀ ਸੀ, ਸਾਰੀਆਂ ਸਕੀਮਾਂ ਫੇਲ ਨੇ ਉਹ ਜਨਾਨੀ ਮੂਰੇ, ਹੁਣ ਨੀ ਕਿਸੇ ਦੀ ਚੱਲਦੀ।
ਉਹ ਤੂੰ ਵੀ ਲੜਨੋਂ ਨਹੀਂ ਹਟੀ, ਉਹ ਬੈਰ ਕੱਢ ਕੇ ਬਾਗੀ ਤੁਹਾਡਾ।
ਬੈਰ ਕੀ ਕੱਢ ਕੇ ਬਾਗੀ ਵੇ, ਉਹਨੂੰ ਫੋਨ ਫੋਨ ਕਰਦੇ ਅੰਦਰ ਪਿਆ ਹੋਣਾ ਫੋਨ ਮੁੰਡੇ ਨੂੰ ਵੀ ਕਿੱਥੇ ਬਾਗੀ ਉਹ। ਹਾਏ ਹਾਏ ਵੇ ਮੈਨੂੰ ਤਾਂ ਚੱਕਰ ਜਿਹੇ ਆਈ ਜਾਂਦੇ ਨੇ।
ਬੁਰੀ ਬੁਰੀ ਨੂੰ ਪੁੱਛਾਂ ਮੈਂ? ਲੈ ਕੁਰਸੀ ਤੇ ਬਹਿ, ਤੂੰ ਪਾਣੀ ਪੀ ਲੈ, ਪਾਣੀ ਪੀ ਲੈ ਬਸ ਤੂੰ,
ਹਾਏ ਜਾਂ ਕਿਹੜਾ ਪਾਣੀ।
ਬਸ ਕਰ ਬਸ, ਕੋਈ ਨਾ ਠੰਡੇ ਮੱਤੇ ਨਾਲ ਸੋਚਦੇ ਆਪਾਂ।